ਸਕੂਲ ਤੋਂ ਛੁੱਟੀ ਹੋ ਚੁੱਕੀ ਸੀ ਅਤੇ ਮੈਂ ਥੋੜ੍ਹਾ ਸਮਾਂ ਪਹਿਲਾਂ ਹੀ ਲੇਡੀਜ਼ ਬਾਥਰੂਮ ਦੇ ਵਿੱਚ ਆਈ ਸੀ, ਪਰ ਹੁਣ ਇਹ ਦੇਖ ਕੇ ਹੈਰਾਨ ਹੋ ਗਈ ਸੀ ਕਿ ਦਰਵਾਜ਼ਾ ਬੰਦ ਹੋ ਚੁੱਕਿਆ ਸੀ। ਕਿਤੇ ਇਸ ਤਰ੍ਹਾਂ ਤਾਂ ਨਹੀਂ ਸੀ ਕਿ ਦਰਵਾਜ਼ਾ ਚੌਕੀਦਾਰ ਨੇ ਬੰਦ ਕੀਤਾ ਸੀ ਕਿਉਂਕਿ ਸਕੂਲ ਬੰਦ ਹੋ ਗਿਆ ਸੀ। ਪਰ ਅਗਲੇ ਹੀ ਪਲ ਖਿਆਲ ਆਇਆ ਕਿ ਛੁੱਟੀ ਹੋਣ ਤੋਂ ਇੱਕ ਦੋ ਘੰਟੇ ਬਾਅਦ ਤੱਕ ਤਾਂ ਲੜਕੀਆਂ ਸਕੂਲ ਦੇ ਵਿੱਚ ਹੀ ਰਹਿੰਦੀਆਂ ਹਨ। ਜੇਕਰ ਕੋਈ ਕਿਸੇ ਨੂੰ ਲੇਟ ਲੈਣ ਆਉਂਦਾ ਹੈ ਤਾਂ ਉਹ ਸਕੂਲ ਦੇ ਅੰਦਰ ਹੀ ਬੈਠਦੀਆਂ ਹਨ। ਫਿਰ ਇਹ ਕਿਵੇਂ ਹੋ ਸਕਦਾ ਸੀ ਕਿ ਬਾਥਰੂਮ ਦਾ ਦਰਵਾਜ਼ਾ ਬਾਹਰੋਂ ਬੰਦ ਹੋ ਗਿਆ ਸੀ? ਮੈਂ ਚੀਕਣ ਲੱਗੀ। ਮੈਨੂੰ ਇਸ ਤਰ੍ਹਾਂ ਲੱਗਿਆ ਜਿਵੇਂ ਬਾਹਰ ਕੋਈ ਮੌਜੂਦ ਹੈ, ਪਰ ਉਹ ਬੋਲ ਨਹੀਂ ਰਿਹਾ ਸੀ। ਮੈਂ ਕਿਹਾ, ਕੌਣ ਹੋ ਤੁਸੀਂ, ਕਿਉਂ ਮੈਨੂੰ ਇੱਥੇ ਬੰਦ ਕੀਤਾ ਹੈ? ਉਸਨੇ ਕਿਹਾ ਕਿ ਹੁਣੇ ਹੀ ਤੁਹਾਨੂੰ ਦੱਸ ਦਿਆਂਗਾ ਕਿ ਇਹ ਬਦਤਮੀਜ਼ੀ ਮੈਂ ਕਿਉਂ ਕੀਤੀ ਹੈ, ਪਰ ਪਹਿਲਾਂ ਤੁਹਾਨੂੰ ਮੇਰੀ ਗੱਲ ਮੰਨਣੀ ਪਵੇਗੀ। ਮੈਂ ਉਸ ਦੀ ਆਵਾਜ਼ ਤੋਂ ਹੀ ਪਹਿਚਾਣ ਗਈ ਸੀ ਕਿ ਉਹ ਕੋਈ ਹੋਰ ਨਹੀਂ ਬਲਕਿ ਦਿਨੇਸ਼ ਸੀ। ਮੈਂ ਕਿਹਾ, ਦੱਸੋ ਕੀ ਗੱਲ ਹੈ, ਮੈਨੂੰ ਬਾਹਰ ਕੱਢੋ, ਮੰਨਾਂਗੀ ਤੁਹਾਡੀ ਹਰ ਗੱਲ, ਬਸ ਮੈਨੂੰ ਇੱਥੋਂ ਬਾਹਰ ਕੱਢੋ, ਮੈਂ ਤੁਹਾਡੀ ਸਾਰੀਆਂ ਗੱਲਾਂ ਮੰਨਣ ਦੇ ਲਈ ਤਿਆਰ ਹਾਂ। ਮੈਂ ਇਹ ਜਾਣ ਬੁੱਝ ਕੇ ਕਿਹਾ ਸੀ ਕਿ ਇੱਕ ਵਾਰ ਮੈਂ ਇੱਥੋਂ ਬਾਹਰ ਨਿਕਲਾਂ ਅਤੇ ਫਿਰ ਇੱਥੋਂ ਮੈਂ ਭੱਜ ਜਾਵਾਂ, ਪਰ ਮੈਨੂੰ ਬਹੁਤ ਜ਼ਿਆਦਾ ਡਰ ਵੀ ਲੱਗ ਰਿਹਾ ਸੀ ਅਤੇ ਮੈਂ ਬਹੁਤ ਜ਼ਿਆਦਾ ਘਬਰਾਈ ਹੋਈ ਸੀ। ਅਤੇ ਜਿਵੇਂ ਹੀ ਉਸਨੇ ਮੈਨੂੰ ਬਾਹਰ ਕੱਢਿਆ ਦੋਨੋਂ ਹੱਥਾਂ ਦੇ ਨਾਲ। ਮੇਰੇ ਮੰਮੀ ਪਾਪਾ ਮੈਨੂੰ ਸਕੂਲ ਭੇਜਣਾ ਨਹੀਂ ਚਾਹੁੰਦੇ ਸਨ ਕਿਉਂਕਿ ਸਾਡੇ ਪਰਿਵਾਰ ਦੇ ਵਿੱਚ ਕੋਈ ਵੀ ਲੜਕੀ ਸਕੂਲ ਵਿੱਚ ਪੜ੍ਹਨ ਦੇ ਲਈ ਨਹੀਂ ਗਈ ਸੀ। ਮੇਰੇ ਮੰਮੀ ਪਾਪਾ ਬਹੁਤ ਹੀ ਪੁਰਾਣੇ ਜ਼ਮਾਨੇ ਦੇ ਖਿਆਲਾਂ ਦੇ ਸਨ। ਘਰ ਦੇ ਵਿੱਚ ਮੇਰੇ ਪਾਪਾ ਦੇ ਵੱਡੇ ਭਰਾ ਦੀ ਚੱਲਦੀ ਸੀ। ਉਹ ਵੱਡੇ ਸਨ, ਉਹਨਾਂ ਦੀਆਂ ਬੇਟੀਆਂ ਉਹਨਾਂ ਦੇ ਹੱਥੋਂ ਨਿਕਲੀਆਂ ਹੋਈਆਂ ਸਨ, ਪਰ ਉਹ ਹਮੇਸ਼ਾ ਮੇਰੇ ਪਿੱਛੇ ਪਏ ਰਹਿੰਦੇ ਸਨ ਅਤੇ ਉਹਨਾਂ ਦੀ ਮਾਂ ਵੀ ਮੇਰੀਆਂ ਛੋਟੀਆਂ-ਛੋਟੀਆਂ ਗਲਤੀਆਂ ਨੂੰ ਵੱਡੀਆਂ-ਵੱਡੀਆਂ ਬਣਾ ਕੇ ਪੇਸ਼ ਕਰਦੀ ਸੀ। ਮੈਂ ਵੀ ਕਹਿ ਦਿੱਤਾ ਸੀ ਕਿ ਮੈਂ ਪੜ੍ਹਾਈ ਕਰਨੀ ਹੈ। ਬਾਰ੍ਹਵੀਂ ਕਲਾਸ ਵਾਲੇ ਸਕੂਲ ਦੇ ਵਿੱਚ ਮੇਰਾ ਦਾਖਲਾ ਤਾਂ ਹੋ ਗਿਆ ਸੀ, ਪਰ ਇੱਥੇ ਲੜਕੇ ਵੀ ਨਾਲ ਹੀ ਪੜ੍ਹਦੇ ਸਨ ਅਤੇ ਹੁਣ ਸਾਰੇ ਘਰ ਵਾਲਿਆਂ ਦੀ ਨਿਗਾਹ ਮੇਰੇ ਤੇ ਹੀ ਸੀ। ਮੇਰੀ ਮਾਂ ਕਹਿੰਦੀ ਸੀ ਕਿ ਦੇਖੋ ਬੇਟਾ, ਜੇਕਰ ਤੁਹਾਡੇ ਤੋਂ ਛੋਟੀ ਜਿਹੀ ਵੀ ਗਲਤੀ ਹੋਈ ਤਾਂ ਸਾਡੀ ਬਹੁਤ ਬੇਇੱਜ਼ਤੀ ਹੋ ਜਾਵੇਗੀ। ਮੈਂ ਉਹਨਾਂ ਨੂੰ ਕਹਿੰਦੀ ਸੀ ਕਿ ਇਸ ਤਰ੍ਹਾਂ ਦਾ ਕੁਝ ਨਹੀਂ ਹੋਵੇਗਾ, ਇਸ ਕਰਕੇ ਮੈਂ ਸਾਰਿਆਂ ਤੋਂ ਦੂਰ ਹੀ ਰਹਿੰਦੀ ਸੀ। ਮੈਂ ਤਾਂ ਇੱਥੇ ਕਿਸੇ ਲੜਕੀ ਦੇ ਨਾਲ ਵੀ ਦੋਸਤੀ ਨਹੀਂ ਕੀਤੀ ਸੀ, ਲੜਕੇ ਦੇ ਨਾਲ ਦੋਸਤੀ ਕਰਨਾ ਤਾਂ ਦੂਰ ਦੀ ਗੱਲ ਸੀ। ਪਰ ਉਹ ਲੜਕਾ ਹਮੇਸ਼ਾ ਮੇਰੇ ਪਿੱਛੇ ਪਿਆ ਰਹਿੰਦਾ ਸੀ, ਵਾਰ-ਵਾਰ ਮੇਰੇ ਨਾਲ ਹੀ ਬੈਠਣ ਦੀ ਕੋਸ਼ਿਸ਼ ਕਰਦਾ, ਕਦੇ ਮੈਨੂੰ ਮੇਰੇ ਤੋਂ ਬਹਾਨੇ-ਬਹਾਨੇ ਦੇ ਨਾਲ ਨੋਟਸ ਮੰਗਦਾ ਅਤੇ ਕਦੇ ਕਿਸੇ ਨਾ ਕਿਸੇ ਪ੍ਰੋਬਲਮ ਨੂੰ ਲੈ ਕੇ ਮੇਰੇ ਕੋਲ ਆ ਜਾਂਦਾ। ਮੈਂ ਸਕੂਲ ਲੇਟ ਆਉਂਦੀ ਸੀ ਕਿਉਂਕਿ ਮੇਰੇ ਪਾਪਾ ਆਫਿਸ ਦੇ ਲਈ ਘਰੋਂ ਲੇਟ ਨਿਕਲਦੇ ਸਨ, ਇਸ ਕਰਕੇ ਮੈਂ ਵੀ ਸਕੂਲ ਦੇ ਵਿੱਚ ਆਉਣ ਦੇ ਲਈ ਲੇਟ ਹੋ ਜਾਂਦੀ ਸੀ ਕਿਉਂਕਿ ਮੈਂ ਪਾਪਾ ਦੇ ਨਾਲ ਹੀ ਆਉਣਾ ਹੁੰਦਾ ਸੀ। ਪਾਪਾ ਨੂੰ ਮੈਂ ਕਿਹਾ ਵੀ ਸੀ ਕਿ ਤੁਸੀਂ ਮੇਰੇ ਲਈ ਰਿਕਸ਼ਾ ਲਗਵਾ ਦਿਓ, ਪਰ ਪਾਪਾ ਨੇ ਕਹਿ ਦਿੱਤਾ ਕਿ ਜਦੋਂ ਮੈਂ ਤੁਹਾਡੇ ਸਕੂਲ ਦੇ ਰਸਤੇ ਤੋਂ ਹੀ ਜਾਂਦਾ ਹਾਂ ਤਾਂ ਬੇਕਾਰ ਦਾ ਖਰਚਾ ਕਰਨ ਦੀ ਕੀ ਜ਼ਰੂਰਤ ਹੈ, ਜੇਕਰ ਪੰਜ ਮਿੰਟ ਸਕੂਲ ਲੇਟ ਪਹੁੰਚਾਂਗੇ ਤਾਂ ਕੋਈ ਵੱਡਾ ਨੁਕਸਾਨ ਨਹੀਂ ਹੋ ਜਾਵੇਗਾ। ਖੈਰ, ਮੈਨੂੰ ਪੜ੍ਹਾਈ ਦੇ ਨਾਲ ਮਤਲਬ ਸੀ, ਇਸ ਕਰਕੇ ਮੈਂ ਪਾਪਾ ਦੇ ਨਾਲ ਜ਼ਿਆਦਾ ਬਹਿਸ ਨਹੀਂ ਕਰਨੀ ਚਾਹੁੰਦੀ ਸੀ ਕਿ ਕਿਤੇ ਪਾਪਾ ਗੁੱਸੇ ਦੇ ਵਿੱਚ ਆ ਕੇ ਮੇਰੀ ਪੜ੍ਹਾਈ ਹੀ ਬੰਦ ਨਾ ਕਰ ਦੇਣ।
ਅਤੇ ਜਦੋਂ ਮੈਂ ਸਕੂਲ ਲੇਟ ਪਹੁੰਚਦੀ ਸੀ ਤਾਂ ਸਕੂਲ ਦੇ ਵਿੱਚ ਬੈਠਣ ਦੇ ਲਈ ਕੋਈ ਸਹੀ ਜਗ੍ਹਾ ਨਹੀਂ ਮਿਲਦੀ ਸੀ ਅਤੇ ਉਸਨੇ ਪਹਿਲਾਂ ਤੋਂ ਹੀ ਮੇਰੇ ਨਾਲ ਬੈਠਣ ਦੇ ਲਈ ਜਗ੍ਹਾ ਖਾਲੀ ਛੱਡ ਰੱਖੀ ਹੁੰਦੀ ਸੀ। ਜੇਕਰ ਮੈਂ ਉੱਥੇ ਨਾ ਬੈਠਦੀ ਤਾਂ ਹੋਰ ਕਿੱਥੇ ਬੈਠਦੀ? ਮਜਬੂਰੀ ਦੇ ਵਿੱਚ ਮੈਨੂੰ ਉਸ ਲੜਕੇ ਦੇ ਨਾਲ ਹੀ ਬੈਠਣਾ ਪੈਂਦਾ ਸੀ। ਕੋਸ਼ਿਸ਼ ਕਰਦੀ ਸੀ ਕਿ ਮੈਂ ਜਲਦੀ ਆਵਾਂ ਤਾਂ ਕਿ ਮੈਨੂੰ ਉਸ ਦੇ ਨਾਲ ਨਾ ਬੈਠਣਾ ਪਵੇ। ਉਹ ਕਹਿੰਦਾ ਸੀ, ਸ਼ਵਾਤੀ, ਇੰਨਾ ਪਰੇਸ਼ਾਨ ਹੋਣ ਦੀ ਜ਼ਰੂਰਤ ਨਹੀਂ ਹੈ, ਤੁਸੀਂ ਤਾਂ ਮੇਰੀ ਦੋਸਤ ਹੋ। ਮੈਂ ਉਸ ਨੂੰ ਕਹਿ ਰਹੀ ਸੀ ਕਿ ਮੈਂ ਤੁਹਾਡੀ ਦੋਸਤ ਨਹੀਂ ਹਾਂ, ਕਿਉਂਕਿ ਇੱਕ ਲੜਕਾ ਲੜਕੀ ਕਦੇ ਵੀ ਦੋਸਤ ਨਹੀਂ ਹੋ ਸਕਦੇ। ਉਸ ਦਾ ਬਾਰ-ਬਾਰ ਮੇਰੇ ਨੇੜੇ ਆਉਣਾ ਅਤੇ ਆਪਣੇ ਨਾਲ ਸੀਟ ਖਾਲੀ ਛੱਡ ਕੇ ਮੈਨੂੰ ਬਿਠਾਉਣਾ, ਪੇਪਰਾਂ ਦੇ ਵਿੱਚ ਮੈਨੂੰ ਨਕਲ ਮਰਵਾਉਣ ਦੀ ਕੋਸ਼ਿਸ਼ ਕਰਨਾ, ਇੱਥੋਂ ਤੱਕ ਕਿ ਇੱਕ ਦਿਨ ਤਾਂ ਉਸਨੇ ਹੱਦ ਹੀ ਕਰ ਦਿੱਤੀ। ਗਲਤੀ ਮੇਰੀ ਹੀ ਸੀ, ਪਰ ਟੀਚਰ ਨੇ ਕਿਹਾ ਕਿ ਤੁਹਾਨੂੰ ਇਸ ਦੀ ਸਜ਼ਾ ਮਿਲੇਗੀ, ਤਾਂ ਉਹ ਕਹਿਣ ਲੱਗਿਆ, ਟੀਚਰ, ਤੁਸੀਂ ਸ਼ਵਾਤੀ ਦੇ ਹਿੱਸੇ ਦੀ ਸਜ਼ਾ ਮੈਨੂੰ ਦੇ ਦਿਓ, ਅਤੇ ਇਸ ਗੱਲ ਤੇ ਸਾਰੇ ਲੋਕ ਹੱਸਣ ਲੱਗੇ ਸਨ। ਪਰ ਉਸਨੇ ਇਹ ਗੱਲ ਬਹੁਤ ਹੀ ਦਿਲੋਂ ਕੀਤੀ ਸੀ। ਮੈਨੂੰ ਵੀ ਗੁੱਸਾ ਆ ਗਿਆ ਸੀ। ਮੈਡਮ ਕਹਿਣ ਲੱਗੀ ਕਿ ਅੱਛਾ, ਤੁਹਾਨੂੰ ਬਹੁਤ ਜ਼ਿਆਦਾ ਸ਼ੌਂਕ ਹੈ ਤੁਹਾਨੂੰ ਦੂਜਿਆਂ ਦੀ ਸਜ਼ਾ ਲੈਣ ਦਾ, ਥੋੜ੍ਹਾ ਜਿਹਾ ਇੱਧਰ ਆਓ ਨਾ, ਆਪਣੀ ਸਜ਼ਾ ਵੀ ਲੈ ਲਓ ਅਤੇ ਉਸਦੀ ਸਜ਼ਾ ਵੀ ਲੈ ਲਿਓ। ਉਸ ਨੂੰ ਟੀਚਰ ਨੇ ਥੋੜ੍ਹਾ ਜ਼ਿਆਦਾ ਹੀ ਕੁੱਟ ਦਿੱਤਾ ਸੀ। ਮੈਨੂੰ ਬਾਅਦ ਦੇ ਵਿੱਚ ਉਸ ਦੇ ਲਈ ਥੋੜ੍ਹਾ ਬੁਰਾ ਵੀ ਲੱਗਿਆ ਸੀ। ਮੈਂ ਇੱਕ ਲੜਕੀ ਨੂੰ ਕਿਹਾ ਕਿ ਮੈਨੂੰ ਉਸ ਤੋਂ ਜਾ ਕੇ ਪੁੱਛਣਾ ਚਾਹੀਦਾ ਹੈ। ਉਹ ਲੜਕੀ ਵੀ ਸ਼ਾਇਦ ਤਮਾਸ਼ਾ ਦੇਖਣ ਵਾਲਿਆਂ ਦੇ ਵਿੱਚੋਂ ਸੀ। ਕਹਿਣ ਲੱਗੀ, ਨਹੀਂ ਤਾਂ ਹੋਰ ਕੀ, ਉਸ ਵਿਚਾਰੇ ਨੇ ਤੁਹਾਡੇ ਲਈ ਮਾਰ ਖਾਧੀ ਹੈ ਅਤੇ ਤੁਸੀਂ ਜਾ ਕੇ ਉਸ ਨੂੰ ਪੁੱਛ ਵੀ ਨਹੀਂ ਸਕਦੇ ਕਿ ਉਹ ਠੀਕ ਹੈ ਜਾਂ ਨਹੀਂ। ਮੈਂ ਜਿਵੇਂ ਹੀ ਜਾ ਕੇ ਉਸ ਨੂੰ ਪੁੱਛਣ ਲੱਗੀ ਤਾਂ ਮੈਨੂੰ ਲੱਗਿਆ ਕਿ ਮੈਨੂੰ ਉਸ ਨੂੰ ਇਹ ਨਹੀਂ ਪੁੱਛਣਾ ਚਾਹੀਦਾ ਸੀ। ਮੈਂ ਕਿਹਾ ਕਿ ਤੁਸੀਂ ਠੀਕ ਤਾਂ ਹੋ? ਕਹਿਣ ਲੱਗਿਆ ਕਿ ਜੇਕਰ ਹੁਣ ਤੁਸੀਂ ਪੁੱਛ ਲਿਆ ਤਾਂ ਮੈਂ ਬਿਲਕੁਲ ਠੀਕ ਹਾਂ। ਮੈਨੂੰ ਦੇਖਦੇ ਹੀ ਉਸ ਦੀਆਂ ਅੱਖਾਂ ਦੇ ਵਿੱਚ ਇੱਕ ਚਮਕ ਜਿਹੀ ਆ ਗਈ ਸੀ। ਕਿਵੇਂ ਮੈਂ ਆਪਣੀ ਨਿਗਾਹ ਝੁਕਾਉਣ ਦੇ ਲਈ ਮਜਬੂਰ ਹੋ ਗਈ ਸੀ। ਮੈਂ ਜਦੋਂ ਵੀ ਉਸ ਨੂੰ ਦੇਖਦੀ ਸੀ ਤਾਂ ਉਸ ਦੇ ਚਿਹਰੇ ਤੇ ਇੱਕ ਸਮੈਲ ਰਹਿੰਦੀ ਸੀ ਅਤੇ ਮੈਨੂੰ ਉਸ ਦਾ ਹਰ ਸਮੇਂ ਮੁਸਕਰਾਉਂਦੇ ਰਹਿਣਾ ਬਿਲਕੁਲ ਵੀ ਪਸੰਦ ਨਹੀਂ ਸੀ। ਮੈਂ ਉਸ ਤੋਂ ਦੂਰੀ ਬਣਾਉਂਦੀ ਸੀ, ਪਰ ਉਹ ਮੇਰੇ ਓਨਾ ਹੀ ਨੇੜੇ ਆਉਣ ਦੀ ਕੋਸ਼ਿਸ਼ ਕਰਦਾ ਸੀ। ਮੇਰੇ ਥੋੜ੍ਹਾ ਜਿਹਾ ਹਾਲ ਚਾਲ ਪੁੱਛਣ ਤੇ ਹੀ ਇਸ ਤਰ੍ਹਾਂ ਲੱਗਦਾ ਸੀ ਕਿ ਜਿਵੇਂ ਉਸ ਦੇ ਸਾਰੇ ਦੁੱਖ ਦਰਦ ਦੂਰ ਹੋ ਗਏ ਹੋਣ। ਮੈਂ ਉਸ ਦੇ ਕੋਲੋਂ ਦੂਰ ਜਾਣਾ ਚਾਹੁੰਦੀ ਸੀ, ਪਰ ਉਸ ਨੇ ਮੇਰਾ ਹੱਥ ਫੜ ਲਿਆ ਤੇ ਕਹਿਣ ਲੱਗਿਆ, ਸ਼ਵਾਤੀ, ਥੋੜ੍ਹਾ ਸਮਾਂ ਮੇਰੇ ਕੋਲ ਬੈਠ ਜਾਓ, ਮੇਰੇ ਦਿਲ ਨੂੰ ਸ਼ਾਂਤੀ ਮਿਲ ਜਾਵੇਗੀ। ਮੈਂ ਕਿਹਾ ਕਿ ਮੈਂ ਤੁਹਾਡੇ ਸ਼ਾਂਤੀ ਦੇ ਲਈ ਦਵਾਈ ਨਹੀਂ ਹਾਂ, ਜੇਕਰ ਤੁਹਾਡੇ ਦਿਲ ਦੇ ਵਿੱਚ ਦਰਦ ਹੈ ਜਾਂ ਕਿ ਡਾਕਟਰ ਤੋਂ ਦਵਾਈ ਲਓ। ਇਹ ਕਹਿ ਕੇ ਮੈਂ ਗੁੱਸੇ ਨਾਲ ਉੱਥੋਂ ਉੱਠ ਕੇ ਆ ਗਈ ਸੀ। ਪਿੱਛੇ ਤੋਂ ਮੈਨੂੰ ਦਿਨੇਸ਼ ਦੀ ਆਵਾਜ਼ ਆਈ ਸੀ ਕਿ ਮੇਰੀ ਡਾਕਟਰ ਤਾਂ ਤੁਸੀਂ ਹੀ ਹੋ। ਮੈਨੂੰ ਉਸ ਦੀਆਂ ਇਸ ਤਰ੍ਹਾਂ ਦੀਆਂ ਗੱਲਾਂ ਬਿਲਕੁਲ ਵੀ ਪਸੰਦ ਨਹੀਂ ਆਉਂਦੀਆਂ ਸਨ। ਉਹ ਕਦੇ ਗੱਲਾਂ ਗੱਲਾਂ ਦੇ ਵਿੱਚ ਇਸ ਤਰ੍ਹਾਂ ਦੀ ਗੱਲ ਬੋਲ ਜਾਂਦਾ ਕਿ ਮੈਂ ਉਸ ਦਾ ਮਤਲਬ ਲੱਭਦੀ ਰਹਿ ਜਾਂਦੀ ਸੀ। ਜਦੋਂ ਤੱਕ ਮੈਂ ਸਕੂਲ ਦੇ ਵਿੱਚ ਰਹਿੰਦੀ ਸੀ, ਉਹ ਮੇਰਾ ਇਸ ਤਰ੍ਹਾਂ ਖਿਆਲ ਰੱਖਦਾ ਸੀ ਜਿਵੇਂ ਮੈਂ ਕੋਈ ਕੱਚ ਦੀ ਗੁੜੀਆ ਹਾਂ। ਆਪਣੇ ਲੰਚ ਬਾਕਸ ਦੇ ਵਿੱਚ ਮੇਰੇ ਲਈ ਬਹੁਤ ਸਾਰਾ ਖਾਣ ਪੀਣ ਦਾ ਸਮਾਨ ਲੈ ਕੇ ਆਉਂਦਾ। ਜਦੋਂ ਅਸੀਂ ਲੰਚ ਕਰਦੇ ਤਾਂ ਉਹ ਮੇਰੇ ਲੰਚ ਬਾਕਸ ਦੇ ਵਿੱਚ ਪਾ ਦਿੰਦਾ।
ਜੇਕਰ ਮੇਰੀ ਕਿਸੇ ਦੇ ਨਾਲ ਲੜਾਈ ਹੁੰਦੀ ਤਾਂ ਉਹ ਮੇਰੀ ਢਾਲ ਬਣ ਜਾਂਦਾ। ਜੇਕਰ ਟੀਚਰ ਮੈਨੂੰ ਝਿੜਕਦੀ ਤਾਂ ਮੇਰੇ ਹਿੱਸੇ ਦੀ ਗਲਤੀ ਉਹ ਆਪਣੇ ਸਿਰ ਲੈ ਲੈਂਦਾ। ਕੁੱਲ ਮਿਲਾ ਕੇ ਉਹ ਮੇਰਾ ਬਹੁਤ ਜ਼ਿਆਦਾ ਖਿਆਲ ਰੱਖਦਾ ਸੀ। ਮੇਰੇ ਉੱਤੇ ਕੋਈ ਵੀ ਆਂਚ ਨਹੀਂ ਆਉਣ ਦਿੰਦਾ ਸੀ। ਵੈਸੇ ਇਹ ਗੱਲ ਸੱਚ ਸੀ ਕਿ ਦਿਨੇਸ਼ ਦੇ ਹੁੰਦੇ ਹੋਏ ਸਕੂਲ ਦੇ ਵਿੱਚ ਕੋਈ ਵੀ ਅਵਾਰਾ ਲੜਕਾ ਮੇਰੇ ਵੱਲ ਦੇਖਣ ਦੀ ਕੋਸ਼ਿਸ਼ ਨਹੀਂ ਕਰਦਾ ਸੀ, ਪਰ ਮੈਨੂੰ ਦਿਨੇਸ਼ ਦੀਆਂ ਇਹ ਹਰਕਤਾਂ ਪਸੰਦ ਨਹੀਂ ਸਨ, ਜਾਂ ਫਿਰ ਮੈਂ ਇਹ ਮਹਿਸੂਸ ਨਹੀਂ ਕਰਦੀ ਸੀ ਕਿ ਮੈਂ ਦਿਨੇਸ਼ ਦੇ ਕਾਰਨ ਸਕੂਲ ਦੇ ਵਿੱਚ ਕਿੰਨੀ ਸੇਫ ਸੀ। ਨਹੀਂ ਤਾਂ ਜਿੱਧਰ ਵੀ ਮੈਂ ਦੇਖਦੀ, ਕਾਲਜ ਦਾ ਹਰ ਦੂਜਾ ਤੀਜਾ ਲੜਕਾ ਲੜਕੀ ਇੱਕ ਦੂਜੇ ਦੇ ਬਾਹਾਂ ਦੇ ਵਿੱਚ ਬਾਹਾਂ ਪਾ ਕੇ ਬੈਠੇ ਹੁੰਦੇ, ਪਰ ਮੇਰੇ ਨਾਲ ਅੱਜ ਤੱਕ ਦਿਨੇਸ਼ ਤੋਂ ਇਲਾਵਾ ਕਿਸੇ ਹੋਰ ਲੜਕੇ ਨੇ ਗੱਲ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਸੀ ਅਤੇ ਸ਼ਾਇਦ ਵਜ੍ਹਾ ਦਿਨੇਸ਼ ਹੀ ਸੀ। ਪਰ ਮੇਰੇ ਖਿਆਲ ਦੇ ਵਿੱਚ ਦਿਨੇਸ਼ ਬਹੁਤ ਹੀ ਚਿਪਕੂ ਕਿਸਮ ਦਾ ਲੜਕਾ ਸੀ ਅਤੇ ਮੈਂ ਉਸ ਦੇ ਨਾਲ ਦੋਸਤੀ ਨਹੀਂ ਕਰ ਸਕਦੀ ਸੀ। ਮੈਂ ਕਿਵੇਂ ਸਭ ਦੇ ਸਾਹਮਣੇ ਇਹ ਕਹਿ ਦਿੰਦੀ ਕਿ ਦਿਨੇਸ਼ ਮੇਰਾ ਬਾਏਫਰੈਂਡ ਹੈ? ਜੇਕਰ ਇਹ ਗੱਲ ਮੇਰੇ ਘਰ ਤੱਕ ਚਲੀ ਜਾਂਦੀ ਤਾਂ ਫਿਰ ਕੀ ਹੁੰਦਾ? ਮੇਰੀ ਪੜ੍ਹਾਈ ਤਾਂ ਵਿੱਚ ਵਿਚਾਲੇ ਹੀ ਛੁੱਟ ਜਾਂਦੀ। ਇਸ ਕਰਕੇ ਮੈਂ ਬਹੁਤ ਜ਼ਿਆਦਾ ਡਰੀ ਹੋਈ ਰਹਿੰਦੀ ਸੀ। ਫਿਰ ਅੱਜ ਤਾਂ ਹੱਦ ਹੋ ਗਈ। ਉਹ ਮੇਰੇ ਕੋਲ ਖੜ੍ਹਾ ਇਹੀ ਗੱਲਾਂ ਕਰ ਰਿਹਾ ਸੀ ਕਿ ਸ਼ਵਾਤੀ, ਤੁਸੀਂ ਮੇਰੇ ਤੋਂ ਦੂਰ ਦੂਰ ਕਿਉਂ ਰਹਿੰਦੇ ਹੋ? ਤੁਸੀਂ ਮੈਨੂੰ ਚੰਗੇ ਲੱਗਣ ਲੱਗੇ ਹੋ। ਜਦੋਂ ਮੈਂ ਇੱਥੋਂ ਨਿਕਲਾਂਗਾ ਤਾਂ ਮੈਨੂੰ ਬਹੁਤ ਚੰਗੀ ਨੌਕਰੀ ਵੀ ਮਿਲ ਜਾਵੇਗੀ। ਉਸ ਸਮੇਂ ਤੱਕ ਤਾਂ ਬਹੁਤ ਕੁਝ ਚੰਗਾ ਹੋ ਜਾਵੇਗਾ ਅਤੇ ਫਿਰ ਮੈਂ ਆਪਣੇ ਮਾਂ-ਬਾਪ ਨੂੰ ਤੁਹਾਡੇ ਘਰ ਭੇਜ ਦਿਆਂਗਾ ਅਤੇ ਤੁਹਾਨੂੰ ਹਮੇਸ਼ਾ ਆਪਣੇ ਨਾਲ ਰੱਖਾਂਗਾ, ਆਪਣਾ ਬਣਾ ਕੇ। ਦਿਨੇਸ਼ ਦੀਆਂ ਗੱਲਾਂ ਮੇਰੇ ਪੂਰੇ ਸਰੀਰ ਦੇ ਵਿੱਚ ਅੱਗ ਲਗਾ ਗਈਆਂ ਸਨ। ਅੱਜ ਉਸਦੀ ਇੰਨੀ ਹਿੰਮਤ ਹੋ ਗਈ ਕਿ ਉਹ ਮੇਰੇ ਸਾਹਮਣੇ ਪਿਆਰ ਦਾ ਇਜ਼ਹਾਰ ਕਰ ਰਿਹਾ ਸੀ, ਇੱਥੋਂ ਤੱਕ ਕਿ ਵਿਆਹ ਦੇ ਸੁਪਨੇ ਵੀ ਦੇਖ ਰਿਹਾ ਸੀ। ਮੈਂ ਕਿਹਾ, ਤੁਹਾਡਾ ਦਿਮਾਗ ਤਾਂ ਖਰਾਬ ਨਹੀਂ ਹੈ? ਤੁਸੀਂ ਮੇਰੀ ਮਰਜ਼ੀ ਜਾਣੇ ਬਿਨਾਂ ਮੇਰੇ ਨਾਲ ਵਿਆਹ ਦੀ ਗੱਲ ਕਰ ਰਹੇ ਹੋ। ਪਰ ਅੱਜ ਉਹ ਵੀ ਸ਼ਾਇਦ ਆਪਣੇ ਪੂਰੇ ਮੂਡ ਦੇ ਵਿੱਚ ਸੀ। ਉਸ ਨੇ ਮੇਰਾ ਹੱਥ ਫੜ ਲਿਆ ਅਤੇ ਮੈਂ ਵੀ ਗੁੱਸੇ ਦੇ ਨਾਲ ਕਿਹਾ ਕਿ ਛੱਡੋ ਮੇਰਾ ਹੱਥ ਦਿਨੇਸ਼। ਉਹ ਮੇਰਾ ਹੱਥ ਛੱਡਣ ਦੇ ਲਈ ਤਿਆਰ ਨਹੀਂ ਸੀ। ਕਹਿਣ ਲੱਗਿਆ, ਸ਼ਵਾਤੀ, ਪਲੀਜ਼ ਮੇਰੀ ਗੱਲ ਸਮਝਣ ਦੀ ਕੋਸ਼ਿਸ਼ ਕਰੋ। ਇੱਕ ਵਾਰ ਆਪਣੇ ਦਿਲ ਤੇ ਹੱਥ ਰੱਖ ਕੇ ਖੁਦ ਤੋਂ ਪੁੱਛੋ ਕਿ ਕੀ ਤੁਸੀਂ ਮੇਰੇ ਨਾਲ ਪਿਆਰ ਨਹੀਂ ਕਰਦੇ? ਮੈਂ ਡਰ ਦੇ ਮਾਰੇ ਥਰ-ਥਰ ਕੰਬ ਰਹੀ ਸੀ ਕਿ ਜੇਕਰ ਕਿਸੇ ਨੇ ਮੈਨੂੰ ਦੇਖ ਲਿਆ ਅਤੇ ਇਹ ਖਬਰ ਮੇਰੇ ਘਰ ਤੱਕ ਪਹੁੰਚ ਗਈ ਤਾਂ ਕੀ ਹੋਵੇਗਾ। ਅਜੇ ਮੈਂ ਉਸ ਤੋਂ ਆਪਣਾ ਹੱਥ ਛੁਡਾਉਣ ਦੀ ਕੋਸ਼ਿਸ਼ ਕਰ ਹੀ ਰਹੀ ਸੀ ਕਿ ਇੱਕ ਦੂਜਾ ਲੜਕਾ ਸਾਡੇ ਕੋਲ ਆ ਗਿਆ ਅਤੇ ਉਸ ਨੇ ਦਿਨੇਸ਼ ਦੇ ਮੂੰਹ ਤੇ ਇੱਕ ਥੱਪੜ ਮਾਰ ਦਿੱਤਾ। ਇਸ ਲੜਕੇ ਦਾ ਨਾਮ ਵਿਨੋਦ ਸੀ ਅਤੇ ਇਹ ਸਾਡੇ ਕਾਲਜ ਦੇ ਵਿੱਚ ਨਵਾਂ-ਨਵਾਂ ਆਇਆ ਸੀ। ਕਹਿਣ ਲੱਗਿਆ, ਸ਼ਰੀਫ ਲੜਕਿਆਂ ਨੂੰ ਛੇੜਦੇ ਹੋਏ ਤੁਹਾਨੂੰ ਸ਼ਰਮ ਨਹੀਂ ਆਉਂਦੀ? ਦਿਨੇਸ਼ ਕਹਿਣ ਲੱਗਿਆ ਕਿ ਮੈਂ ਇਸ ਨੂੰ ਛੇੜ ਨਹੀਂ ਰਿਹਾ ਸੀ, ਇਹ ਦੋਸਤ ਹੈ ਮੇਰੀ। ਪਰ ਮੈਂ ਕਹਿ ਦਿੱਤਾ ਕਿ ਇਹ ਮੇਰਾ ਕੁਝ ਵੀ ਨਹੀਂ ਲੱਗਦਾ, ਇਹ ਮੇਰਾ ਦੋਸਤ ਨਹੀਂ ਹੈ, ਇਹ ਐਵੇਂ ਹੀ ਮੇਰੇ ਪਿੱਛੇ ਪਿਆ ਰਹਿੰਦਾ ਹੈ ਅਤੇ ਉਹਨਾਂ ਦੋਨਾਂ ਦੀ ਲੜਾਈ ਸ਼ੁਰੂ ਹੋ ਗਈ। ਉਹ ਦੋਨੋਂ ਆਪਸ ਵਿੱਚ ਲੜਾਈ ਕਰਨ ਲੱਗੇ ਸਨ ਅਤੇ ਮੈਂ ਉੱਥੋਂ ਚੁੱਪਚਾਪ ਨਿਕਲ ਗਈ। ਮੇਰੀ ਇੱਕ ਦੋਸਤ ਨੇ ਕਿਹਾ ਕਿ ਤੁਸੀਂ ਇਹ ਚੰਗਾ ਨਹੀਂ ਕੀਤਾ, ਬੇਕਾਰ ਦੇ ਵਿੱਚ ਦਿਨੇਸ਼ ਨੂੰ ਉਸ ਲੜਕੇ ਤੋਂ ਕੁਟਵਾ ਦਿੱਤਾ। ਮੈਂ ਕਿਹਾ ਕਿ ਸ਼ਾਇਦ ਉਹ ਇਸੇ ਤਰ੍ਹਾਂ ਹੀ ਠੀਕ ਹੋ ਸਕਦਾ ਹੈ, ਅਤੇ ਇਹ ਮੇਰੀ ਸ਼ਰਾਫਤ ਹੈ ਕਿ ਮੈਂ ਉਸ ਦੀ ਸ਼ਿਕਾਇਤ ਪ੍ਰਿੰਸੀਪਲ ਨੂੰ ਨਹੀਂ ਲਗਾ ਰਹੀ ਅਤੇ ਉਸਦੇ ਮਾਂ-ਬਾਪ ਨੂੰ ਵੀ ਨਹੀਂ ਦੱਸ ਰਹੀ। ਜੇਕਰ ਕਿਸੇ ਹੋਰ ਦੇ ਹੱਥੋਂ ਉਸ ਨੂੰ ਦੋ ਚਾਰ ਥੱਪੜ ਪੈ ਜਾਣਗੇ ਤਾਂ ਸ਼ਾਇਦ ਉਹ ਠੀਕ ਹੋ ਜਾਵੇ। ਜੇਕਰ ਮੇਰੀ ਜਗ੍ਹਾ ਤੇ ਕੋਈ ਹੋਰ ਹੁੰਦਾ ਤਾਂ ਸਿੱਧਾ ਉਸਦੇ ਘਰ ਸ਼ਿਕਾਇਤ ਲੈ ਕੇ ਚਲਾ ਜਾਂਦਾ। ਇਹ ਸਕੂਲ ਦੇ ਵਿੱਚ ਪੜ੍ਹਨ ਲਈ ਆਉਂਦਾ ਹੈ ਜਾਂ ਲੜਕੀਆਂ ਨੂੰ ਤੰਗ ਕਰਨ ਦੇ ਲਈ? ਅਤੇ ਹਾਲਤ ਦੇਖੋ ਉਸਦੀ, ਦਸਵੀਂ ਦਾ ਸਟੂਡੈਂਟ ਹੈ ਅਤੇ ਕਹਿੰਦਾ ਹੈ ਕਿ ਮੈਂ ਤੁਹਾਡੇ ਨਾਲ ਵਿਆਹ ਕਰਾਂਗਾ। ਉਹ ਪਾਗਲ ਹੋ ਗਿਆ ਹੈ ਬਿਲਕੁਲ। ਮੈਂ ਅਜੇ ਤੱਕ ਵਿਆਹ ਨਹੀਂ ਕਰਨਾ। ਮੈਂ ਗੁੱਸੇ ਨਾਲ ਇਹ ਕਿਹਾ ਤੇ ਉਸ ਤੋਂ ਬਾਅਦ ਮੈਂ ਨਹੀਂ ਜਾਣਿਆ ਸੀ ਕਿ ਦਿਨੇਸ਼ ਦੇ ਨਾਲ ਕੀ ਹੋਇਆ, ਪਰ ਜਦੋਂ ਮੈਂ ਘਰ ਆਈ ਤਾਂ ਇਹ ਦੇਖ ਕੇ ਹੈਰਾਨ ਰਹਿ ਗਈ ਕਿ ਮੇਰੀ ਮਾਂ ਤੇ ਮੇਰੀ ਤਾਈ ਬੈਠ ਕੇ ਮੇਰੇ ਰਿਸ਼ਤੇ ਦੀਆਂ ਗੱਲਾਂ ਕਰ ਰਹੇ ਸਨ। ਕਹਿਣ ਲੱਗੀ, ਬਸ ਦੋ ਢਾਈ ਸਾਲ ਦੀ ਗੱਲ ਹੈ, ਪੜ੍ਹਾਈ ਖਤਮ ਹੋ ਜਾਵੇ। ਬਾਰ੍ਹਵੀਂ ਕਲਾਸ ਦੇ ਵਿੱਚ ਪੜ੍ਹਨ ਦੀ ਗੱਲ ਕੀਤੀ ਸੀ ਨਾ ਉਸਨੇ, ਬਸ ਉਸ ਤੋਂ ਬਾਅਦ ਉਸ ਦੀ ਪੜ੍ਹਾਈ ਖਤਮ ਅਤੇ ਲੜਕੀ ਦਾ ਵਿਆਹ ਕਰਨਾ ਹੈ। ਅਤੇ ਇਹ ਆਪਣੇ ਘਰ ਦੇ ਵਿੱਚ ਪਹਿਲੀ ਲੜਕੀ ਹੋਵੇਗੀ ਜਿਸ ਦਾ ਵਿਆਹ ਇੰਨੀ ਲੇਟ ਹੋ ਰਿਹਾ ਹੈ। ਨਹੀਂ ਤਾਂ ਸਾਡੇ ਖਾਨਦਾਨ ਦੇ ਵਿੱਚ ਤਾਂ ਜਦੋਂ ਲੜਕੀ ਥੋੜ੍ਹੀ ਸਿਆਣੀ ਹੁੰਦੀ ਹੈ ਤਾਂ ਉਸ ਦਾ ਵਿਆਹ ਕਰ ਦਿੱਤਾ ਜਾਂਦਾ ਹੈ। ਸਾਨੂੰ ਤਾਂ ਪਤਾ ਹੈ ਨਾ ਆਪਣੇ ਖਾਨਦਾਨ ਦੇ ਰੀਤੀ ਰਿਵਾਜ ਦੇ ਬਾਰੇ। ਜੇਕਰ ਅਸੀਂ ਆਪਣੀ ਹੀ ਬੇਟੀ ਨੂੰ ਨਹੀਂ ਸੰਭਾਲ ਸਕੇ ਤਾਂ ਕੱਲ੍ਹ ਨੂੰ ਕਿਸੇ ਹੋਰ ਦੀ ਬੇਟੀ ਦੀ ਗੱਲ ਕਿਵੇਂ ਕਰ ਸਕਾਂਗੇ? ਕਿਸੇ ਨੂੰ ਵੀ ਕੋਈ ਚੰਗੀ ਗੱਲ ਨਹੀਂ ਕਹਿ ਸਕਾਂਗੇ। ਮੇਰੀ ਮਾਂ ਮੇਰੀ ਤਾਈ ਤੋਂ ਬਹੁਤ ਜ਼ਿਆਦਾ ਡਰਦੀ ਸੀ, ਕਿਉਂਕਿ ਘਰ ਦੇ ਵਿੱਚ ਉਹਨਾਂ ਦਾ ਹੀ ਰਾਜ ਚੱਲਦਾ ਸੀ। ਮੇਰੀ ਮਾਂ ਕਹਿਣ ਲੱਗੀ, ਦੀਦੀ ਤੁਸੀਂ ਚਿੰਤਾ ਨਾ ਕਰੋ, ਮੈਂ ਤਾਂ ਆਪਣੀ ਬੇਟੀ ਨਾਲ ਪਹਿਲਾਂ ਹੀ ਗੱਲ ਕਰ ਚੁੱਕੀ ਹਾਂ। ਅਸੀਂ ਉਸ ਦੀ ਗੱਲ ਮੰਨੀ, ਹੁਣ ਉਹ ਸਾਡੀ ਗੱਲ ਮੰਨੇਗੀ। ਚਾਰ ਮਹੀਨਿਆਂ ਦੇ ਵਿੱਚ ਮੰਗਣੀ ਕਰ ਦਿਆਂਗੇ ਅਤੇ ਵਿਦਾਈ ਪੜ੍ਹਾਈ ਤੋਂ ਬਾਅਦ ਹੋ ਜਾਵੇਗੀ। ਮੈਨੂੰ ਇਹ ਗੱਲ ਬਹੁਤ ਬੁਰੀ ਲੱਗੀ, ਕਿਉਂਕਿ ਸਕੂਲ ਦੇ ਵਿੱਚ ਮੈਨੂੰ ਦਿਨੇਸ਼ ਕਹਿ ਰਿਹਾ ਸੀ ਵਿਆਹ ਦੇ ਬਾਰੇ ਅਤੇ ਮੈਨੂੰ ਇਹ ਗੱਲ ਚੰਗੀ ਨਹੀਂ ਲੱਗੀ। ਮੇਰੀ ਅਜੇ ਕੋਈ ਵਿਆਹ ਦੀ ਉਮਰ ਹੈ ਅਤੇ ਘਰ ਦੇ ਵਿੱਚ ਵੀ ਇਹੀ ਗੱਲਾਂ ਹੋ ਰਹੀਆਂ ਸਨ ਜੋ ਦਿਨੇਸ਼ ਕਰ ਰਿਹਾ ਸੀ। ਮੈਂ ਆਪਣੀ ਮਾਂ ਨੂੰ ਕਹਿ ਦਿੱਤਾ ਕਿ ਮੈਂ ਅਜੇ ਵਿਆਹ ਨਹੀਂ ਕਰਾਂਗੀ। ਮੇਰੀ ਮਾਂ ਨੇ ਕਹਿ ਦਿੱਤਾ ਕਿ ਅਜੇ ਅਸੀਂ ਵਿਆਹ ਨਹੀਂ ਕਰਾਂਗੇ, ਵੈਸੇ ਵੀ ਵਿਆਹ ਹੁੰਦੇ ਅਤੇ ਰਿਸ਼ਤਾ ਭਾਲਦੇ ਸਮਾਂ ਲੱਗ ਜਾਂਦਾ ਹੈ, ਇਸ ਕਰਕੇ ਤੁਸੀਂ ਜ਼ਿਆਦਾ ਟੈਨਸ਼ਨ ਨਾ ਲਓ, ਆਪਣੀ ਪੜ੍ਹਾਈ ਤੇ ਧਿਆਨ ਦਿਓ, ਅਜੇ ਅਸੀਂ ਤੁਹਾਡਾ ਵਿਆਹ ਨਹੀਂ ਕਰ ਰਹੇ। ਮੈਂ ਕਿਹਾ, ਪਰ ਤੁਸੀਂ ਵਿਆਹ ਦੀਆਂ ਗੱਲਾਂ ਤਾਂ ਕਰ ਰਹੇ ਹੋ ਨਾ, ਮੈਂ ਨਹੀਂ ਕਰਨਾ ਚਾਹੁੰਦੀ ਅਜੇ ਵਿਆਹ। ਮੇਰੀ ਮਾਂ ਨੇ ਮੇਰੀ ਇੱਕ ਨਾ ਸੁਣੀ ਅਤੇ ਕਿਹਾ ਕਿ ਕੋਈ ਚੰਗਾ ਰਿਸ਼ਤਾ ਦੇਖਦੇ ਹਾਂ ਅਤੇ ਫਿਰ ਦੇਖਦੇ ਹਾਂ ਕਿ ਅੱਗੇ ਕੀ ਹੁੰਦਾ ਹੈ। ਅਗਲੇ ਦਿਨ ਜਦੋਂ ਮੈਂ ਸਕੂਲ ਗਈ ਤਾਂ ਮੈਂ ਦਿਨੇਸ਼ ਨੂੰ ਦੇਖ ਕੇ ਹੈਰਾਨ ਰਹਿ ਗਈ ਸੀ। ਮੈਨੂੰ ਤਾਂ ਲੱਗਿਆ ਸੀ ਕਿ ਵਿਨੋਦ ਨੇ ਉਸ ਦੇ ਨਾਲ ਥੋੜ੍ਹੀ ਬਹੁਤੀ ਕੁੱਟਮਾਰ ਕੀਤੀ ਹੋਵੇਗੀ, ਪਰ ਜਿਸ ਤਰ੍ਹਾਂ ਉਸ ਦੇ ਚਿਹਰੇ ਤੇ ਜ਼ਖਮ ਹੋਏ ਪਏ ਸਨ, ਇਸ ਤਰ੍ਹਾਂ ਲੱਗ ਰਿਹਾ ਸੀ ਕਿ ਉਸ ਨੂੰ ਬਹੁਤ ਬੁਰੇ ਤਰੀਕੇ ਨਾਲ ਕੁੱਟਿਆ ਗਿਆ ਹੈ। ਮੇਰਾ ਦਿਲ ਅੰਦਰੋਂ ਅਜੀਬ ਜਿਹਾ ਹੋ ਗਿਆ ਸੀ। ਮੇਰੇ ਕਾਰਨ ਉਸ ਦੇ ਨਾਲ ਅਜਿਹਾ ਹੋਇਆ ਸੀ। ਉਹ ਵੀ ਮੈਨੂੰ ਦੂਰੋਂ ਹੀ ਅਜੀਬ ਜਿਹੀ ਨਜ਼ਰਾਂ ਦੇ ਨਾਲ ਦੇਖ ਰਿਹਾ ਸੀ ਅਤੇ ਪੂਰਾ ਦਿਨ ਲਗਭਗ ਇਸ ਤਰ੍ਹਾਂ ਹੀ ਲੰਘ ਗਿਆ ਸੀ। ਫਿਰ ਉਸ ਨੂੰ ਮੌਕਾ ਮਿਲਿਆ, ਉਹ ਮੇਰੇ ਕੋਲ ਆਇਆ। ਮੈਂ ਵੀ ਸੋਚ ਲਿਆ ਸੀ ਕਿ ਮੈਂ ਉਸ ਤੋਂ ਮਾਫ਼ੀ ਮੰਗ ਲਵਾਂਗੀ ਅਤੇ ਮੈਂ ਕਹਾਂਗੀ ਕਿ ਇਹ ਮੇਰੇ ਕਾਰਨ ਹੋਇਆ ਹੈ, ਮੈਨੂੰ ਮਾਫ਼ ਕਰ ਦਿਓ। ਪਰ ਉਸਨੇ ਆਉਂਦੇ ਹੀ ਮੈਨੂੰ ਇੱਕ ਅਜੀਬ ਜਿਹੀ ਗੱਲ ਕਹਿ ਦਿੱਤੀ, ਜਿਸ ਨੂੰ ਸੁਣ ਕੇ ਮੈਂ ਦੰਗ ਰਹਿ ਗਈ ਸੀ। ਉਸ ਦੀਆਂ ਅੱਖਾਂ ਦੇ ਵਿੱਚ ਅਜੀਬ ਜਿਹੇ ਰੰਗ ਸਨ ਅਤੇ ਚਿਹਰੇ ਤੇ ਜਨੂੰਨ ਦਿਖ ਰਿਹਾ ਸੀ। ਆਉਂਦੇ ਹੀ ਉਸਨੇ ਮੈਨੂੰ ਮੋਢਿਆਂ ਤੋਂ ਫੜ ਕੇ ਝੰਜੋੜ ਦਿੱਤਾ ਸੀ ਤੇ ਕਹਿਣ ਲੱਗਾ, ਸ਼ਵਾਤੀ, ਹੱਦ ਤੋਂ ਜ਼ਿਆਦਾ ਪਿਆਰ ਕਰਦਾ ਹਾਂ ਮੈਂ ਤੁਹਾਨੂੰ। ਸ਼ਾਇਦ ਮੈਂ ਆਪਣੀ ਜ਼ਿੰਦਗੀ 'ਚ ਕਦੇ ਕਿਸੇ ਲਈ ਇਸ ਤਰ੍ਹਾਂ ਦੀਆਂ ਫੀਲਿੰਗ ਮਹਿਸੂਸ ਨਹੀਂ ਕੀਤੀਆਂ ਜਿਸ ਤਰ੍ਹਾਂ ਦੀਆਂ ਤੁਹਾਡੇ ਲਈ ਮਹਿਸੂਸ ਕਰਦਾ ਹਾਂ। ਤੁਹਾਡੇ ਬਿਨਾਂ ਜਿਉਣ ਦੇ ਬਾਰੇ ਸੋਚ ਵੀ ਨਹੀਂ ਸਕਦਾ। ਫਿਰ ਤੁਸੀਂ ਮੇਰੇ ਨਾਲ ਇਸ ਤਰ੍ਹਾਂ ਕਿਉਂ ਕੀਤਾ? ਕਹਿਣ ਲੱਗਾ, ਤੁਸੀਂ ਲੜਕੀ ਹੋ ਜਾਂ ਪੱਥਰ, ਤੁਹਾਨੂੰ ਸਮਝ ਨਹੀਂ ਆਉਂਦਾ ਕਿ ਮੈਂ ਤੁਹਾਨੂੰ ਪਿਆਰ ਕਰਦਾ ਹਾਂ ਅਤੇ ਤੁਹਾਡੇ ਨਾਲ ਆਪਣੀ ਸਾਰੀ ਜ਼ਿੰਦਗੀ ਬਿਤਾਉਣਾ ਚਾਹੁੰਦਾ ਹਾਂ। ਤੁਸੀਂ ਸਿਰਫ ਇੱਕ ਆਵਾਜ਼ ਦਿਓ, ਮੈਂ ਤੁਹਾਡੇ ਲਈ ਆਪਣੀ ਜਾਨ ਵੀ ਦੇ ਦਿਆਂਗਾ ਅਤੇ ਤੁਸੀਂ ਹੋ ਕਿ ਤੁਹਾਡੇ ਦਿਲ ਤੇ ਕੋਈ ਚੀਜ਼ ਅਸਰ ਹੀ ਨਹੀਂ ਕਰਦੀ। ਮੇਰੇ ਪਿਆਰ ਨੂੰ ਤੁਸੀਂ ਮਜ਼ਾਕ ਬਣਾ ਰੱਖਿਆ ਹੈ, ਪਰ ਮੈਨੂੰ ਵੀ ਹੁਣ ਆਪਣੇ ਉੱਪਰ ਗੁੱਸਾ ਆਉਂਦਾ ਹੈ ਕਿ ਮੈਂ ਤੁਹਾਡੇ ਨਾਲ ਪਿਆਰ ਕੀਤਾ ਹੈ। ਤੁਸੀਂ ਮੇਰੇ ਪਿਆਰ ਦੇ ਕਾਬਿਲ ਹੀ ਨਹੀਂ ਹੋ। ਮੇਰਾ ਪਿਆਰ ਤੁਹਾਡੇ ਲਈ ਸਜ਼ਾ ਬਣ ਜਾਵੇਗਾ ਅਤੇ ਮੈਂ ਇਹ ਸਜ਼ਾ ਤੁਹਾਨੂੰ ਜ਼ਰੂਰ ਦਿਆਂਗਾ। ਉਹ ਇੱਕ ਹੀ ਸਾਹ ਦੇ ਵਿੱਚ ਬੋਲਿਆ ਤੇ ਉੱਥੋਂ ਚਲਾ ਗਿਆ ਅਤੇ ਮੈਂ ਹੈਰਾਨ ਰਹਿ ਗਈ ਕਿ ਉਸ ਨੂੰ ਕੀ ਹੋ ਗਿਆ ਸੀ। ਮੈਂ ਉਸ ਨੂੰ ਅੱਜ ਤੱਕ ਇੰਨੇ ਗੁੱਸੇ ਦੇ ਵਿੱਚ ਨਹੀਂ ਦੇਖਿਆ ਸੀ ਅਤੇ ਮੇਰੇ ਨਾਲ ਤਾਂ ਹੁਣ ਕਦੇ ਵੀ ਗੁੱਸੇ ਦੇ ਵਿੱਚ ਪੇਸ਼ ਹੀ ਨਹੀਂ ਆਉਂਦਾ ਸੀ। ਉਹ ਬਹੁਤ ਪਿਆਰ ਦੇ ਨਾਲ ਗੱਲ ਕਰਦਾ ਸੀ, ਫਿਰ ਅੱਜ ਉਹ ਇਸ ਤਰ੍ਹਾਂ ਦੀਆਂ ਗੱਲਾਂ ਕਿਉਂ ਕਰ ਰਿਹਾ ਸੀ? ਮੇਰੀ ਦੋਸਤ ਨੇ ਕਿਹਾ, ਤੁਹਾਨੂੰ ਨਹੀਂ ਪਤਾ ਕਿ ਮੁੰਡਿਆਂ ਦੇ ਅੰਦਰ ਬਹੁਤ ਈਗੋ ਹੁੰਦੀ ਹੈ ਅਤੇ ਤੁਸੀਂ ਤਾਂ ਉਸ ਦਾ ਬਹੁਤ ਜ਼ਿਆਦਾ ਇਮਤਿਹਾਨ ਲਿਆ ਹੈ। ਤੁਸੀਂ ਉਸ ਦੀ ਈਗੋ ਦਾ ਇੰਨਾ ਜ਼ਿਆਦਾ ਟੈਸਟ ਲਿਆ ਹੈ, ਜੇਕਰ ਉਹ ਤੁਹਾਡੇ ਨਾਲ ਕੁਝ ਕਰ ਦੇਵੇ ਤਾਂ ਉਹ ਜਾਇਜ਼ ਹੋਵੇਗਾ। ਮੈਂ ਕਿਹਾ, ਕੀ ਕਰ ਦੇਵੇਗਾ ਮੇਰੇ ਨਾਲ? ਤੁਸੀਂ ਵੀ ਮੈਨੂੰ ਡਰਾ ਰਹੇ ਹੋ। ਸ਼ਵਾਤੀ, ਮੇਰਾ ਇਹ ਮਤਲਬ ਨਹੀਂ ਹੈ, ਉਹ ਆਦਮੀ ਬੁਰਾ ਨਹੀਂ ਹੈ, ਪਰ ਤੁਹਾਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਸੀ। ਕੋਈ ਤੁਹਾਨੂੰ ਪਿਆਰ ਕਰੇ ਅਤੇ ਤੁਸੀਂ ਉਸ ਨੂੰ ਬਾਰ-ਬਾਰ ਠੁਕਰਾਉਂਦੇ ਰਹੋ, ਉਸ ਦੇ ਜਜ਼ਬਾਤਾਂ ਨਾਲ ਖੇਡਦੇ ਰਹੋ, ਇਹ ਕੋਈ ਚੰਗੀ ਗੱਲ ਨਹੀਂ ਹੈ। ਮੈਂ ਕਿਹਾ, ਤੁਸੀਂ ਵੀ ਪਾਗਲ ਹੋ ਗਏ ਹੋ, ਕੁਝ ਵੀ ਨਹੀਂ ਕੀਤਾ ਮੈਂ, ਅਤੇ ਜੇਕਰ ਉਹ ਮੈਨੂੰ ਪਸੰਦ ਕਰਦਾ ਹੈ ਤਾਂ ਇਸ ਦਾ ਮਤਲਬ ਇਹ ਨਹੀਂ ਕਿ ਮੈਂ ਵੀ ਉਸ ਨੂੰ ਪਸੰਦ ਕਰਾਂ। ਮੈਂ ਨਹੀਂ ਕਰਦੀ ਉਸ ਨੂੰ ਪਸੰਦ। ਲੋਕ ਇੱਕ ਪਾਸੇ ਦਾ ਪਿਆਰ ਵੀ ਤਾਂ ਕਰਦੇ ਹਨ। ਹੁਣ ਉਸ ਦੀ ਬੁਰੀ ਕਿਸਮਤ ਹੈ ਤੇ ਉਹ ਇੱਕ ਪਾਸੇ ਦਾ ਪਿਆਰ ਕਰ ਬੈਠਾ ਹੈ, ਤਾਂ ਇਸ ਦੇ ਵਿੱਚ ਮੇਰੀ ਕੀ ਗਲਤੀ? ਰਾਤ ਨੂੰ ਹੀ ਮੇਰੀਆਂ ਭੈਣਾਂ ਨੇ ਇੱਕ ਫਿਲਮ ਲਗਾ ਰੱਖੀ ਸੀ। ਉਸ ਫਿਲਮ ਦੇ ਵਿੱਚ ਇਸ ਤਰ੍ਹਾਂ ਹੋਇਆ ਕਿ ਇੱਕ ਲੜਕਾ ਇੱਕ ਲੜਕੀ ਦੇ ਪਿੱਛੇ ਪਿੱਛੇ ਫਿਰਦਾ ਸੀ ਅਤੇ ਉਸ ਦਾ ਬਹੁਤ ਖਿਆਲ ਰੱਖਦਾ ਸੀ। ਕਦੇ ਉਸ ਦੇ ਲਈ ਫੁੱਲ ਲਿਆਉਂਦਾ, ਕਦੇ ਉਸ ਦੇ ਲਈ ਚਾਕਲੇਟ ਲਿਆਉਂਦਾ, ਪਰ ਉਹ ਲੜਕੀ ਉਸ ਨੂੰ ਬਿਲਕੁਲ ਵੀ ਪਸੰਦ ਨਹੀਂ ਕਰਦੀ ਸੀ। ਅਤੇ ਇੱਕ ਦਿਨ ਉਸ ਲੜਕੇ ਦਾ ਦਿਲ ਟੁੱਟ ਗਿਆ ਤੇ ਉਸ ਨੇ ਕਿਹਾ ਕਿ ਮੈਂ ਤੁਹਾਡੇ ਤੋਂ ਬਦਲਾ ਲਵਾਂਗਾ। ਉਹ ਉਸ ਲੜਕੀ ਨੂੰ ਚੱਕ ਕੇ ਲੈ ਗਿਆ ਤੇ ਉਸ ਦੇ ਨਾਲ ਬਹੁਤ ਬੁਰਾ ਕੀਤਾ। ਪਤਾ ਨਹੀਂ ਕਿਉਂ ਇਹ ਫਿਲਮ ਦੇਖ ਕੇ ਮੈਨੂੰ ਬਾਰ-ਬਾਰ ਦਿਨੇਸ਼ ਦਾ ਖਿਆਲ ਆ ਰਿਹਾ ਸੀ ਅਤੇ ਉਸ ਦੀ ਦਿੱਤੀ ਹੋਈ ਧਮਕੀ ਯਾਦ ਆ ਰਹੀ ਸੀ। ਉਸ ਨੇ ਵੀ ਤਾਂ ਕਿਹਾ ਸੀ ਕਿ ਤੁਸੀਂ ਮੇਰੇ ਨਾਲ ਬਹੁਤ ਗਲਤ ਕੀਤਾ ਹੈ, ਤਾਂ ਤੁਸੀਂ ਮੇਰੇ ਪਿਆਰ ਨੂੰ ਗੁੱਸਾ ਬਣਾ ਦਿੱਤਾ ਜੋ ਤੁਹਾਡੇ ਤੇ ਜ਼ਰੂਰ ਨਿਕਲੇਗਾ। ਉਸ ਨੇ ਮੈਨੂੰ ਇਹ ਇਸ ਤਰ੍ਹਾਂ ਕਿਉਂ ਕਿਹਾ ਸੀ? ਕਿਵੇਂ ਕੱਢਦਾ ਉਹ ਮੇਰੇ ਤੇ ਗੁੱਸਾ? ਮੇਰੀ ਭੈਣ ਨੇ ਕਿਹਾ ਕਿ ਇਹ ਕੀ ਗੱਲ ਹੋਈ? ਇਸ ਦਾ ਮਤਲਬ ਕਿ ਇਹ ਲੜਕਾ ਕਦੇ ਉਸ ਨੂੰ ਪਿਆਰ ਕਰਦਾ ਹੀ ਨਹੀਂ ਸੀ। ਜੇਕਰ ਉਹ ਪਿਆਰ ਕਰਦਾ ਹੁੰਦਾ ਤਾਂ ਇੰਨਾ ਬੁਰਾ ਕਦੇ ਵੀ ਨਾ ਕਰਦਾ। ਜਿਸ ਦੇ ਨਾਲ ਪਿਆਰ ਹੋਵੇ ਉਸ ਨੂੰ ਤਾਂ ਇਨਸਾਨ ਇੱਕ ਕੰਡਾ ਵੀ ਚੁਭਣ ਨਹੀਂ ਦਿੰਦਾ।
ਅਤੇ ਇਸ ਲੜਕੇ ਨੇ ਤਾਂ ਉਸ ਲੜਕੀ ਦੀ ਪੂਰੀ ਜ਼ਿੰਦਗੀ ਬਰਬਾਦ ਕਰ ਦਿੱਤੀ। ਕੀ ਇਸ ਤਰ੍ਹਾਂ ਦਾ ਹੁੰਦਾ ਹੈ ਪਿਆਰ? ਬੇਕਾਰ ਹੈ ਇਹ ਫਿਲਮ, ਬਸ ਐਵੇਂ ਹੀ ਕਹਾਣੀ ਬਣਾ ਦਿੰਦੇ ਹਨ। ਜਦੋਂ ਕਿ ਮੈਂ ਸੋਚ ਰਹੀ ਸੀ ਕਿ ਕਹਾਣੀਆਂ ਇਸ ਤਰ੍ਹਾਂ ਹੀ ਨਹੀਂ ਬਣਦੀਆਂ, ਇਹ ਕਹਾਣੀਆਂ ਵੀ ਤਾਂ ਸਾਡੀ ਆਮ ਜ਼ਿੰਦਗੀ ਦੇ ਵਿੱਚੋਂ ਹੀ ਨਿਕਲਦੀਆਂ ਹਨ। ਸਾਰੀ ਰਾਤ ਮੈਂ ਇਸੇ ਬਾਰੇ ਵਿੱਚ ਸੋਚਦੀ ਰਹੀ ਅਤੇ ਫਿਰ ਮੇਰੀ ਜ਼ਿੰਦਗੀ ਦੇ ਵਿੱਚ ਉਹ ਦਿਨ ਵੀ ਆ ਗਿਆ ਜਿਸ ਦਾ ਮੈਨੂੰ ਕਦੇ ਵੀ ਇੰਤਜ਼ਾਰ ਨਹੀਂ ਸੀ। ਅਤੇ ਅੱਜ ਮੈਂ ਬਹੁਤ ਜ਼ਿਆਦਾ ਪਰੇਸ਼ਾਨ ਸੀ ਕਿਉਂਕਿ ਇਹ ਮੇਰੀ ਜ਼ਿੰਦਗੀ ਦਾ ਸਭ ਤੋਂ ਬੁਰਾ ਦਿਨ ਸੀ। ਅੱਜ ਦਿਨੇਸ਼ ਸਕੂਲ ਆਇਆ ਤਾਂ ਸੀ, ਪਰ ਉਸ ਨੇ ਨਾ ਤਾਂ ਸਵੇਰ ਤੋਂ ਲੈ ਕੇ ਹੁਣ ਤੱਕ ਮੇਰੇ ਵੱਲ ਦੇਖਿਆ ਵੀ ਨਹੀਂ ਸੀ ਅਤੇ ਨਾ ਹੀ ਮੇਰੇ ਨਾਲ ਕੋਈ ਗੱਲ ਕੀਤੀ ਸੀ। ਇਸ ਤਰ੍ਹਾਂ ਲੱਗ ਰਿਹਾ ਸੀ ਕਿ ਪਹਿਲੀ ਵਾਰ ਇਸ ਤਰ੍ਹਾਂ ਹੋ ਰਿਹਾ ਸੀ, ਨਹੀਂ ਤਾਂ ਪੂਰਾ ਦਿਨ ਉਸ ਦੀ ਨਿਗਾਹ ਮੇਰੇ ਤੇ ਹੀ ਹੁੰਦੀ ਸੀ। ਕਦੇ ਉਹ ਮੈਨੂੰ ਪਿਆਰ ਦੇ ਨਾਲ ਦੇਖਦਾ ਅਤੇ ਕਦੇ ਮੁਸਕਰਾਉਂਦਾ, ਕਦੇ ਮੇਰੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦਾ, ਕਦੇ ਮੇਰੇ ਨੇੜੇ ਆ ਕੇ ਬੈਠ ਜਾਂਦਾ। ਕਿਸੇ ਨਾ ਕਿਸੇ ਤਰੀਕੇ ਨਾਲ ਉਹ ਮੇਰੇ ਨਾਲ ਗੱਲ ਕਰ ਹੀ ਲੈਂਦਾ ਸੀ, ਪਰ ਅੱਜ ਉਹ ਇਸ ਤਰ੍ਹਾਂ ਨਹੀਂ ਕਰ ਰਿਹਾ ਸੀ ਤਾਂ ਮੈਨੂੰ ਕੁਝ ਅਜੀਬ ਜਿਹਾ ਲੱਗ ਰਿਹਾ ਸੀ, ਕਿਉਂਕਿ ਹੁਣ ਮੈਨੂੰ ਉਸ ਦੀ ਆਦਤ ਹੋ ਗਈ ਸੀ। ਉਸ ਨੇ ਤਾਂ ਗਲਤੀ ਨਾਲ ਵੀ ਮੇਰੇ ਵੱਲ ਨਹੀਂ ਦੇਖਿਆ ਸੀ, ਬਲਕਿ ਇੱਕ ਵਾਰ ਤਾਂ ਮੈਂ ਇਸ ਤਰ੍ਹਾਂ ਕੀਤਾ ਕਿ ਮੈਂ ਜਾਣ ਬੁੱਝ ਕੇ ਉਸ ਦੇ ਕੋਲ ਚਲੀ ਗਈ, ਕਿਉਂਕਿ ਮੈਨੂੰ ਟੀਚਰ ਨੇ ਕਿਹਾ ਸੀ ਕਿ ਸਾਰਿਆਂ ਤੋਂ ਟੈਸਟ ਪੇਪਰ ਇਕੱਠੇ ਕਰ ਲਓ। ਮੈਂ ਜਦੋਂ ਉਸ ਨੂੰ ਕਿਹਾ ਕਿ ਤੁਹਾਡਾ ਟੈਸਟ ਪੇਪਰ ਦਿਓ, ਤਾਂ ਉਸਨੇ ਟੈਸਟ ਪੇਪਰ ਵੀ ਮੈਨੂੰ ਇਸ ਤਰੀਕੇ ਨਾਲ ਫੜਾਇਆ ਕਿ ਉਸ ਦੀ ਨਿਗਾਹ ਗਲਤੀ ਨਾਲ ਵੀ ਮੇਰੇ ਤੇ ਨਹੀਂ ਪਈ। ਮੈਨੂੰ ਬਹੁਤ ਬੁਰਾ ਲੱਗ ਰਿਹਾ ਸੀ। ਬਾਕੀ ਸਾਰੇ ਕਲਾਸ ਵਾਲੇ ਵੀ ਜਾਣਦੇ ਸਨ ਕਿ ਉਹ ਮੈਨੂੰ ਇਗਨੋਰ ਕਰ ਰਿਹਾ ਹੈ ਅਤੇ ਸਾਰੇ ਮਨ ਹੀ ਮਨ ਹੱਸ ਵੀ ਰਹੇ ਸਨ। ਮੇਰੀ ਬੇਇੱਜ਼ਤੀ ਹੋ ਰਹੀ ਸੀ ਅਤੇ ਮੈਨੂੰ ਬੁਰਾ ਵੀ ਲੱਗ ਰਿਹਾ ਸੀ, ਪਰ ਮੈਂ ਸੋਚਿਆ ਕਿ ਮੈਂ ਤਾਂ ਇਹੀ ਚਾਹੁੰਦਾ ਸੀ ਕਿ ਉਹ ਮੇਰੇ ਤੋਂ ਦੂਰ ਰਹੇ। ਹੁਣ ਜਦੋਂ ਉਹ ਮੇਰੇ ਤੋਂ ਦੂਰ ਹੈ ਤਾਂ ਮੈਨੂੰ ਬੁਰਾ ਕਿਉਂ ਲੱਗ ਰਿਹਾ ਸੀ? ਚੰਗੀ ਗੱਲ ਹੈ, ਉਹ ਬਸ ਆਪਣੇ ਕੰਮ ਤੋਂ ਕੰਮ ਰੱਖੇ। ਖੈਰ, ਪੂਰਾ ਦਿਨ ਇਸ ਤਰ੍ਹਾਂ ਹੀ ਲੰਘ ਗਿਆ ਸੀ। ਛੁੱਟੀ ਹੋਣ ਵਾਲੀ ਸੀ, ਬਲਕਿ ਕੁਝ ਹੀ ਸਮੇਂ ਦੇ ਵਿੱਚ ਛੁੱਟੀ ਹੋ ਵੀ ਚੁੱਕੀ ਸੀ। ਲੜਕੀਆਂ ਆਪਣੇ ਆਪਣੇ ਘਰ ਜਾ ਰਹੀਆਂ ਸਨ। ਮੈਂ ਵੀ ਆਪਣੇ ਘਰ ਖੁਦ ਹੀ ਜਾਂਦੀ ਸੀ। ਮੇਰਾ ਘਰ ਇੱਥੋਂ ਦੂਰ ਸੀ, ਪਰ ਮੈਂ ਗਲੀਆਂ ਦੇ ਵਿੱਚ ਦੀ ਹੁੰਦੀ ਹੋਈ ਚਲੀ ਜਾਂਦੀ ਸੀ। ਮੇਰੇ ਨਾਲ ਇੱਕ ਲੜਕੀ ਵੀ ਹੁੰਦੀ ਸੀ, ਪਰ ਅੱਜ ਉਹ ਨਹੀਂ ਸੀ। ਅਸੀਂ ਦੋਵੇਂ ਲੜਕੀਆਂ ਪੈਦਲ ਹੀ ਆਪਣੇ ਆਪਣੇ ਘਰ ਨੂੰ ਚਲੀਆਂ ਜਾਂਦੀਆਂ ਸੀ। ਉਸ ਦਾ ਘਰ ਥੋੜ੍ਹਾ ਪਹਿਲਾਂ ਆ ਜਾਂਦਾ ਸੀ ਅਤੇ ਮੇਰਾ ਘਰ ਤਿੰਨ ਚਾਰ ਮਿੰਟ ਬਾਅਦ ਆਉਂਦਾ ਸੀ। ਮੈਂ ਕਿਹਾ ਕਿ ਮੈਂ ਵਾਸ਼ਰੂਮ ਜਾਣਾ ਹੈ ਤਾਂ ਮੇਰੀ ਦੋਸਤ ਨੇ ਕਿਹਾ ਕਿ ਤੁਸੀਂ ਇਕੱਲੇ ਜਾਓਗੇ? ਮੈਂ ਕਿਹਾ ਕਿ ਹਾਂ, ਬਸ ਮੈਂ ਪੰਜ ਮਿੰਟਾਂ ਦੇ ਵਿੱਚ ਆਉਂਦੀ ਹਾਂ। ਅਤੇ ਹਾਂ, ਇਹ ਸ਼ਾਇਦ ਮੇਰੀ ਗਲਤੀ ਸੀ। ਮੈਂ ਬਾਥਰੂਮ ਚਲੀ ਗਈ ਅਤੇ ਜਦੋਂ ਮੈਂ ਬਾਥਰੂਮ ਤੋਂ ਬਾਹਰ ਆਉਣ ਲੱਗੀ ਤਾਂ ਇਹ ਦੇਖ ਕੇ ਮੈਂ ਹੈਰਾਨ ਰਹਿ ਗਈ ਕਿ ਬਾਥਰੂਮ ਦਾ ਦਰਵਾਜ਼ਾ ਬਾਹਰੋਂ ਬੰਦ ਸੀ ਅਤੇ ਕੋਈ ਬਾਥਰੂਮ ਦੇ ਬਾਹਰ ਖੜ੍ਹਾ ਵੀ ਸੀ। ਇਹ ਇੱਕ ਹਾਲ ਸੀ, ਅਗਰ ਜੇਕਰ ਕੋਈ ਹਲਕੀ ਜਿਹੀ ਵੀ ਆਵਾਜ਼ ਕੱਢੇ ਤਾਂ ਇਹ ਪੂਰੇ ਹਾਲ ਦੇ ਵਿੱਚ ਗੂੰਜ ਜਾਂਦੀ ਸੀ। ਇਸ ਕਰਕੇ ਮੈਨੂੰ ਪਤਾ ਸੀ ਕਿ ਕੋਈ ਬਾਹਰ ਹੈ। ਮੈਂ ਦਰਵਾਜ਼ੇ ਨੂੰ ਬਾਰ-ਬਾਰ ਖੋਲ੍ਹਣ ਦੀ ਕੋਸ਼ਿਸ਼ ਕਰ ਰਹੀ ਸੀ। ਮੈਨੂੰ ਬਹੁਤ ਡਰ ਲੱਗ ਰਿਹਾ ਸੀ। ਅਚਾਨਕ ਤੋਂ ਮੇਰਾ ਦਿਲ ਬੈਠ ਗਿਆ। ਮੇਰੇ ਦਿਲ ਦੀ ਆਵਾਜ਼ ਮੈਨੂੰ ਕੰਨਾਂ ਦੇ ਵਿੱਚ ਸੁਣਾਈ ਦੇ ਰਹੀ ਸੀ। ਮੈਂ ਕਿਹਾ, ਕੌਣ ਹੈ ਬਾਹਰ ਅਤੇ ਇਹ ਕਿਸ ਤਰ੍ਹਾਂ ਦੀ ਬਦਤਮੀਜ਼ੀ ਹੈ? ਬਾਹਰੋਂ ਕਿਉਂ ਦਰਵਾਜ਼ਾ ਬੰਦ ਕੀਤਾ ਹੈ? ਖੋਲ੍ਹੋ ਇਸ ਨੂੰ। ਪਹਿਲਾਂ ਤਾਂ ਕੋਈ ਵੀ ਨਹੀਂ ਬੋਲਿਆ, ਤਾਂ ਫਿਰ ਮੈਂ ਇਹ ਸੁਣ ਕੇ ਹੈਰਾਨ ਰਹਿ ਗਈ ਕਿ ਜਿਸ ਦੀ ਆਵਾਜ਼ ਮੈਨੂੰ ਆਈ ਕੋਈ ਹੋਰ ਨਹੀਂ, ਦਿਨੇਸ਼। ਉਸਨੇ ਕਿਹਾ ਕਿ ਮੈਂ ਦਰਵਾਜ਼ਾ ਖੋਲ੍ਹ ਦਿਆਂਗਾ, ਪਰ ਤੁਹਾਨੂੰ ਮੇਰੀ ਇੱਕ ਗੱਲ ਮੰਨਣੀ ਪਵੇਗੀ। ਮੇਰੇ ਦਿਮਾਗ ਦੇ ਵਿੱਚ ਉਸ ਸਮੇਂ ਹੀ ਉਹ ਫਿਲਮ ਅਤੇ ਉਹ ਸਾਰੀਆਂ ਗੱਲਾਂ ਘੁੰਮ ਗਈਆਂ। ਲੱਗਦਾ ਸੀ ਕਿ ਅੱਜ ਉਹ ਮੇਰੇ ਤੋਂ ਬਦਲਾ ਲੈਣਾ ਚਾਹੁੰਦਾ ਸੀ। ਮੈਂ ਕਿਹਾ, ਕਿਹੜੀ ਗੱਲ? ਉਸਨੇ ਕਿਹਾ ਕਿ ਪਹਿਲਾਂ ਤੁਸੀਂ ਵਾਅਦਾ ਕਰੋ ਕਿ ਤੁਸੀਂ ਮੇਰੀ ਗੱਲ ਮੰਨੋਗੇ। ਮੈਂ ਪਰੇਸ਼ਾਨ ਹੋ ਗਈ ਸੀ। ਮੈਂ ਸੋਚਣ ਲੱਗੀ ਕਿ ਮੈਨੂੰ ਅਕਲ ਦਾ ਇਸਤੇਮਾਲ ਕਰਨਾ ਚਾਹੀਦਾ ਹੈ, ਮੈਂ ਘਬਰਾਉਣਾ ਨਹੀਂ ਹੈ, ਮੈਂ ਉਸ ਨਾਲ ਲੜ ਨਹੀਂ ਸਕਦੀ। ਮੈਂ ਕਿਹਾ, ਠੀਕ ਹੈ, ਮੈਂ ਤੁਹਾਡੀ ਗੱਲ ਮੰਨਾਂਗੀ, ਪਹਿਲਾਂ ਦਰਵਾਜ਼ਾ ਖੋਲ੍ਹ ਦਿਓ। ਮੈਂ ਸੋਚ ਲਿਆ ਸੀ ਕਿ ਜਿਵੇਂ ਹੀ ਦਰਵਾਜ਼ਾ ਖੁੱਲ੍ਹੇਗਾ ਤਾਂ ਮੈਂ ਉਸ ਨੂੰ ਧੱਕਾ ਦੇ ਕੇ ਬਾਹਰ ਭੱਜ ਜਾਵਾਂਗੀ ਅਤੇ ਆਪਣਾ ਬੈਗ ਚੱਕ ਕੇ ਸਕੂਲ ਤੋਂ ਹੀ ਨਿਕਲ ਜਾਵਾਂਗੀ ਅਤੇ ਬਾਹਰ ਜੇਕਰ ਕੋਈ ਚੌਕੀਦਾਰ ਜਾਂ ਸਕੂਲ ਦਾ ਆਦਮੀ ਹੋਵੇਗਾ ਤਾਂ ਉਸ ਨੂੰ ਵੀ ਉਸ ਦੀ ਸ਼ਿਕਾਇਤ ਲਗਾਵਾਂਗੀ, ਪਰ ਦਰਵਾਜ਼ਾ ਖੋਲ੍ਹਦੇ ਹੀ ਮੈਂ ਪਾਗਲਾਂ ਦੀ ਤਰ੍ਹਾਂ ਬਾਹਰ ਭੱਜਣਾ ਹੈ। ਉਸ ਨੇ ਕਿਹਾ, ਠੀਕ ਹੈ, ਮੈਂ ਦਰਵਾਜ਼ਾ ਖੋਲ੍ਹ ਰਿਹਾ ਹਾਂ। ਜਿਵੇਂ ਉਸਨੇ ਦਰਵਾਜ਼ਾ ਖੋਲ੍ਹਿਆ ਤਾਂ ਮੈਂ ਭੱਜਣ ਲੱਗੀ। ਮੈਂ ਭੱਜ ਵੀ ਗਈ ਸੀ, ਪਰ ਮੈਨੂੰ ਦੋ ਹੋਰ ਲੜਕਿਆਂ ਨੇ ਫੜ ਲਿਆ, ਕਿਉਂਕਿ ਉਹ ਬਾਹਰ ਇਕੱਲਾ ਨਹੀਂ ਖੜ੍ਹਾ ਸੀ, ਬਲਕਿ ਜੋ ਆਦਮੀ ਬਾਹਰ ਖੜ੍ਹਾ ਸੀ ਉਹ ਵਿਨੋਦ ਖੜ੍ਹਾ ਸੀ। ਉਸ ਦੇ ਇਰਾਦੇ ਬਿਲਕੁਲ ਵੀ ਨੇਕ ਨਹੀਂ ਸਨ। ਉਹ ਤਾਂ ਦਿਨੇਸ਼ ਸੀ ਹੀ ਨਹੀਂ। ਉਹਨਾਂ ਨੇ ਦਿਨੇਸ਼ ਦੀ ਆਵਾਜ਼ ਦੇ ਵਿੱਚ ਗੱਲ ਕੀਤੀ ਸੀ ਤਾਂ ਕਿ ਮੈਂ ਬਾਹਰ ਆਵਾਂ ਅਤੇ ਕਹਿ ਦਿਆਂ ਕਿ ਜੋ ਤੁਸੀਂ ਕਹਿੰਦੇ ਹੋ ਮੈਂ ਉਹ ਕਰਾਂਗੀ। ਬਾਹਰ ਤਾਂ ਵਿਨੋਦ ਅਤੇ ਉਸਦੇ ਦੋਸਤ ਖੜ੍ਹੇ ਸਨ। ਉਹਨਾਂ ਨੇ ਦਿਨੇਸ਼ ਦੀ ਆਵਾਜ਼ ਦੇ ਵਿੱਚ ਮੈਨੂੰ ਬੇਵਕੂਫ ਬਣਾਇਆ ਸੀ ਤੇ ਮੈਂ ਬਣ ਗਈ ਸੀ। ਜਦੋਂ ਮੈਂ ਕਿਹਾ ਕਿ ਹਾਂ, ਜੋ ਤੁਸੀਂ ਕਹੋਗੇ ਮੈਂ ਕਰਾਂਗੀ, ਤਾਂ ਉਹਨਾਂ ਨੇ ਇਸ ਗੱਲ ਨੂੰ ਰਿਕਾਰਡ ਕਰ ਲਿਆ ਸੀ ਤਾਂ ਕਿ ਮੈਂ ਕੱਲ੍ਹ ਨੂੰ ਕੋਈ ਹੋਰ ਹਰਕਤ ਨਾ ਕਰ ਸਕਾਂ ਅਤੇ ਉਹਨਾਂ ਤੇ ਇਲਜ਼ਾਮ ਨਾ ਲਗਾ ਸਕਾਂ। ਇਸ ਦਾ ਮਤਲਬ ਇਹ ਸਾਰੇ ਅਪਰਾਧੀ ਸਨ, ਇਸ ਕਰਕੇ ਹੀ ਉਹ ਤਰੀਕੇ ਦੇ ਨਾਲ ਇਹ ਕਰ ਰਹੇ ਸਨ। ਵਿਨੋਦ ਨੇ ਅੱਗੇ ਵਧ ਕੇ ਮੇਰਾ ਹੱਥ ਫੜ ਲਿਆ, ਕਹਿਣ ਲੱਗਿਆ ਕਿ ਮੇਰੀ ਨਿਗਾਹ ਤਾਂ ਤੁਹਾਡੇ ਤੇ ਉਸ ਦਿਨ ਤੋਂ ਹੀ ਸੀ ਜਦੋਂ ਮੈਂ ਇਸ ਸਕੂਲ ਦੇ ਵਿੱਚ ਪਹਿਲੀ ਵਾਰ ਆਇਆ ਸੀ। ਯਾਰ ਕਿੰਨੀ ਸੋਹਣੀ ਹੈ ਤੂੰ, ਮੈਂ ਤਾਂ ਦਿਲੋਂ ਮਰ ਮਿਟਿਆ ਹਾਂ ਤੁਹਾਡੇ ਤੇ। ਪਰ ਵਿੱਚ ਵਿਚਾਲੇ ਦਿਨੇਸ਼ ਆ ਜਾਂਦਾ ਸੀ। ਉਸ ਨੂੰ ਕੀ ਲੱਗਦਾ ਹੈ ਕਿ ਮੈਂ ਇਹ ਖੂਬਸੂਰਤ ਕੁੜੀ ਉਸ ਦੀ ਹੋਣ ਦਿਆਂਗਾ? ਇਸ ਕੁੜੀ ਤੇ ਤਾਂ ਸਿਰਫ ਮੇਰਾ ਹੱਕ ਹੈ। ਇਹ ਕਹਿ ਕੇ ਵਿਨੋਦ ਮੇਰੇ ਗੱਲ੍ਹਾਂ ਤੇ ਹੱਥ ਰੱਖਣ ਲੱਗ ਗਿਆ। ਮੈਂ ਗੁੱਸੇ ਨਾਲ ਚੀਕ ਪਈ ਸੀ ਕਿ ਦੂਰ ਰਹੋ ਮੇਰੇ ਤੋਂ, ਤੁਸੀਂ ਮੈਨੂੰ ਹੱਥ ਵੀ ਨਾ ਲਗਾਓ, ਜੇਕਰ ਤੁਸੀਂ ਇਸ ਤਰ੍ਹਾਂ ਕੀਤਾ ਤਾਂ ਮੈਂ ਤੁਹਾਡਾ ਹੱਥ ਤੋੜ ਕੇ ਰੱਖ ਦਿਆਂਗੀ। ਕਹਿਣ ਲੱਗਿਆ, ਅੱਛਾ, ਤੁਸੀਂ ਮੇਰਾ ਹੱਥ ਤੋੜੋਗੇ? ਇਹ ਫੁੱਲ ਵਰਗੇ ਨਾਜ਼ੁਕ ਹੱਥ ਭਲਾ ਮੇਰਾ ਕੀ ਵਿਗਾੜ ਸਕਦੇ ਹਨ? ਇਹ ਕਹਿ ਕੇ ਉਹਨੇ ਮੇਰੇ ਹੱਥਾਂ ਨੂੰ ਜ਼ੋਰ ਨਾਲ ਦੱਬਿਆ ਸੀ। ਮੇਰੇ ਗਲੇ ਦੇ ਵਿੱਚੋਂ ਇੱਕ ਚੀਕ ਨਿਕਲੀ ਸੀ ਅਤੇ ਮੇਰੀ ਕਿਸਮਤ ਚੰਗੀ ਸੀ ਕਿ ਦਿਨੇਸ਼ ਸਕੂਲ ਦੇ ਵਿੱਚ ਹੀ ਸੀ। ਮੇਰੀ ਚੀਕ ਸੁਣ ਕੇ ਦਿਨੇਸ਼ ਇੱਥੇ ਆ ਗਿਆ ਸੀ। ਵਿਨੋਦ ਦੇ ਆਦਮੀ ਦਿਨੇਸ਼ ਨੂੰ ਫੜਨ ਲੱਗੇ ਸਨ। ਦਿਨੇਸ਼ ਵਿਨੋਦ ਤੇ ਭਾਰੀ ਸੀ। ਪਹਿਲਾਂ ਉਸਦੇ ਆਦਮੀਆਂ ਨੂੰ ਮਾਰਨ ਲੱਗਿਆ ਤੇ ਫਿਰ ਵਿਨੋਦ ਦੇ ਵੱਲ ਵਧਿਆ ਸੀ। ਹੁਣ ਵਿਨੋਦ ਨੇ ਮੇਰਾ ਹੱਥ ਫੜਿਆ ਅਤੇ ਉਹ ਵੀ ਦਿਨੇਸ਼ ਦੇ ਵੱਲ ਵਧਿਆ ਸੀ ਕਿ ਉਸ ਸਮੇਂ ਹੀ ਦਿਨੇਸ਼ ਨੇ ਮੈਨੂੰ ਕਿਹਾ ਸੀ ਕਿ ਭੱਜ ਜਾਓ ਇੱਥੋਂ, ਪਰ ਮੈਂ ਹੁਣ ਕਿਵੇਂ ਭੱਜ ਸਕਦੀ ਸੀ? ਮੇਰਾ ਭੱਜਣਾ ਇੱਥੋਂ ਬਹੁਤ ਮੁਸ਼ਕਲ ਸੀ। ਵਿਨੋਦ ਨੇ ਫਿਰ ਇੱਕ ਥੱਪੜ ਮਾਰਿਆ ਤੇ ਕਿਹਾ ਕਿ ਇਹ ਐਵੇਂ ਹੀ ਤੁਹਾਡੇ ਪਿੱਛੇ ਪਾਗਲ ਨਹੀਂ ਹੈ, ਤੂੰ ਹੈ ਤਾਂ ਕਮਾਲ ਦੀ, ਪਰ ਗੱਲ ਹੁਣ ਕੁਝ ਇਸ ਤਰ੍ਹਾਂ ਦੀ ਹੈ ਅਸੀਂ ਜੋ ਤੁਹਾਡੇ ਨਾਲ ਕਰਨਾ ਹੈ ਉਹ ਅਸੀਂ ਕਰਾਂਗੇ ਅਤੇ ਇਲਜ਼ਾਮ ਦਿਨੇਸ਼ ਤੇ ਆਵੇਗਾ, ਕਿਉਂਕਿ ਦਿਨੇਸ਼ ਨੇ ਕਿਹਾ ਸੀ ਕਿ ਮੈਂ ਤੁਹਾਡੇ ਨਾਲ ਕੁਝ ਬੁਰਾ ਕਰਾਂਗਾ। ਇਸ ਨੂੰ ਕਹਿੰਦੇ ਹਨ ਮੌਕੇ ਦਾ ਫਾਇਦਾ ਚੱਕਣਾ ਅਤੇ ਸਾਡੇ ਵਰਗੇ ਅਕਲਮੰਦ ਲੋਕ ਹੀ ਇਹ ਕਰ ਸਕਦੇ ਹਨ। ਇਸ ਕਰਕੇ ਬੇਵਕੂਫ ਨਹੀਂ ਜੋ ਇੱਕ ਲੜਕੀ ਦੇ ਪਿੱਛੇ ਪਾਗਲ ਹੈ। ਇਸ ਦਾ ਮਤਲਬ ਇਹ ਹੈ ਕਿ ਦਿਨੇਸ਼ ਦੀ ਇਸ ਤਰ੍ਹਾਂ ਦੀ ਕੋਈ ਨੀਅਤ ਨਹੀਂ ਸੀ ਅਤੇ ਇਹ ਵਿਨੋਦ ਬਹੁਤ ਹੀ ਬੁਰਾ ਲੜਕਾ ਸੀ। ਹੁਣ ਅਸੀਂ ਦੋਵੇਂ ਫਸ ਚੁੱਕੇ ਸੀ। ਅਸੀਂ ਇੱਕ ਦੂਜੇ ਨੂੰ ਦੇਖਿਆ ਅਤੇ ਇਹੀ ਸੋਚ ਰਹੇ ਸੀ ਕਿ ਬਸ ਇੱਕ ਮੁਸੀਬਤ ਤੋਂ ਕਿਸੇ ਤਰ੍ਹਾਂ ਨਿਕਲ ਜਾਈਏ, ਪਰ ਇਹ ਬਹੁਤ ਮੁਸ਼ਕਲ ਸੀ ਕਿਉਂਕਿ ਸਕੂਲ ਖਾਲੀ ਹੋ ਚੁੱਕਿਆ ਸੀ। ਕਿਸੇ ਨੂੰ ਕੀ ਪਤਾ ਕਿ ਇਸ ਸਮੇਂ ਬਾਥਰੂਮ ਦੇ ਵਿੱਚ ਕੌਣ ਹੈ, ਕਿਉਂਕਿ ਸਕੂਲ ਤਾਂ ਬਿਲਕੁਲ ਖਾਲੀ ਹੋ ਚੁੱਕਿਆ ਸੀ। ਬਾਹਰੋਂ ਕੋਈ ਵੀ ਆਵਾਜ਼ ਨਹੀਂ ਆ ਰਹੀ ਸੀ ਅਤੇ ਕੱਲ੍ਹ ਛੁੱਟੀ ਵੀ ਸੀ। ਉਹ ਮੇਰੇ ਵੱਲ ਵਧਣ ਲੱਗੇ ਅਤੇ ਦਿਨੇਸ਼ ਉਹਨਾਂ ਨੂੰ ਧਮਕੀਆਂ ਦੇਣ ਲੱਗਿਆ, ਜੇਕਰ ਤੁਸੀਂ ਇਸ ਨੂੰ ਹੱਥ ਵੀ ਲਗਾਇਆ ਤਾਂ ਮੈਂ ਤੁਹਾਨੂੰ ਕਦੇ ਵੀ ਮਾਫ਼ ਨਹੀਂ ਕਰਾਂਗਾ, ਤੁਹਾਡੇ ਨਾਲ ਬਹੁਤ ਬੁਰਾ ਕਰਾਂਗਾ। ਪਰ ਉਹ ਲੋਕ ਹੱਸ ਰਹੇ ਸਨ ਕਿਉਂਕਿ ਉਸਦੇ ਦੋ ਦੋਸਤਾਂ ਨੇ ਦਿਨੇਸ਼ ਨੂੰ ਫੜਿਆ ਹੋਇਆ ਸੀ। ਉਹ ਕੁਝ ਨਹੀਂ ਕਰ ਸਕਦਾ ਸੀ। ਉਹ ਮੇਰੇ ਵੱਲ ਵਧ ਰਿਹਾ ਸੀ। ਮੈਂ ਬਹੁਤ ਡਰੀ ਹੋਈ ਸੀ ਅਤੇ ਇਸ ਤੋਂ ਬਾਅਦ ਮੈਨੂੰ ਯਕੀਨ ਨਹੀਂ ਆਇਆ ਕਿ ਦਿਨੇਸ਼ ਮੇਰੇ ਲਈ ਇਹ ਸਭ ਕੁਝ ਕਰ ਸਕਦਾ ਸੀ। ਉਸਨੇ ਕਿਹਾ, ਸ਼ਵਾਤੀ, ਭੱਜ ਜਾਓ ਇੱਥੋਂ। ਉਸਨੇ ਇੰਨਾ ਕਿਹਾ ਅਤੇ ਖੁਦ ਬਾਥਰੂਮ ਦੇ ਵਿੱਚ ਲੱਗੇ ਹੋਏ ਸ਼ੀਸ਼ੇ ਦੇ ਨਾਲ ਟਕਰਾ ਗਿਆ। ਉਸ ਦੀ ਇਸ ਹਰਕਤ ਦੇ ਨਾਲ ਇੰਨਾ ਜ਼ਿਆਦਾ ਖੜਕਾ ਹੋਇਆ ਅਤੇ ਉਸ ਦੀ ਹਾਲਤ ਇੰਨੀ ਜ਼ਿਆਦਾ ਖਰਾਬ ਹੋ ਗਈ ਸੀ, ਉਹ ਸਾਰੇ ਲੋਕ ਡਰ ਗਏ ਸਨ ਕਿ ਇਹ ਆਦਮੀ ਮਰ ਜਾਵੇਗਾ ਅਤੇ ਇਲਜ਼ਾਮ ਸਾਡੇ ਤੇ ਆ ਜਾਵੇਗਾ। ਉਹ ਲੋਕ ਵੀ ਉੱਥੋਂ ਭੱਜ ਗਏ। ਕਹਿਣ ਨੂੰ ਤਾਂ ਮੈਂ ਵੀ ਉੱਥੋਂ ਭੱਜ ਗਈ ਸੀ, ਪਰ ਮੈਂ ਦੁਬਾਰਾ ਵਾਪਸ ਆ ਗਈ। ਮੇਰੇ ਕਦਮ ਪਿੱਛੇ ਦੇ ਵੱਲ ਮੁੜੇ ਸਨ ਅਤੇ ਸ਼ਾਇਦ ਇਹੀ ਪਲ ਸੀ ਕਿ ਮੈਨੂੰ ਅਹਿਸਾਸ ਹੋਇਆ ਕਿ ਮੈਨੂੰ ਦਿਨੇਸ਼ ਦੇ ਨਾਲ ਪਿਆਰ ਹੋ ਗਿਆ ਹੈ। ਮੈਂ ਇਸ ਪਿਆਰ ਨੂੰ ਨਕਾਰ ਰਹੀ ਸੀ। ਮੈਂ ਜਦੋਂ ਉਸ ਦੀ ਹਾਲਤ ਦੇਖੀ ਤਾਂ ਮੈਂ ਬਹੁਤ ਜ਼ਿਆਦਾ ਡਰ ਗਈ ਸੀ। ਇੰਨਾ ਜ਼ਿਆਦਾ ਤਮਾਸ਼ਾ ਬਣ ਗਿਆ ਸੀ ਤੇ ਉਸ ਸਮੇਂ ਇੱਕ ਹੀ ਆਦਮੀ ਸਕੂਲ ਦੇ ਵਿੱਚ ਸੀ ਅਤੇ ਉਸਨੇ ਸਾਡੀ ਮਦਦ ਕੀਤੀ ਅਤੇ ਦਿਨੇਸ਼ ਦੀ ਹਾਲਤ ਬਹੁਤ ਜ਼ਿਆਦਾ ਖਰਾਬ ਹੋ ਗਈ ਸੀ। ਇਸ ਤਰ੍ਹਾਂ ਲੱਗਦਾ ਸੀ ਕਿ ਹੁਣ ਉਹ ਨਹੀਂ ਬਚ ਸਕੇਗਾ। ਉਸ ਨੂੰ ਦੇਖ ਕੇ ਹੁਣ ਡਰ ਲੱਗ ਰਿਹਾ ਸੀ ਕਿਉਂਕਿ ਖੂਨ ਕਾਫੀ ਨਿਕਲਣ ਲੱਗਿਆ ਸੀ। ਪਹਿਲਾਂ ਹੀ ਉਹਨਾਂ ਨੇ ਉਸ ਨੂੰ ਬੁਰੇ ਤਰੀਕੇ ਨਾਲ ਕੁੱਟਿਆ ਸੀ ਅਤੇ ਹੁਣ ਉਸ ਦੇ ਨਾਲ ਇਹ ਸਭ ਕੁਝ ਹੋ ਗਿਆ ਸੀ ਅਤੇ ਇਹ ਸਭ ਕੁਝ ਸਿਰਫ ਉਸਨੇ ਮੇਰੇ ਲਈ ਸਹਿਣ ਕੀਤਾ ਸੀ ਅਤੇ ਮੈਂ ਇੰਨੀ ਵੱਡੀ ਬੇਵਕੂਫ ਸੀ ਕਿ ਮੈਂ ਉਸਦੇ ਪਿਆਰ ਨੂੰ ਨਹੀਂ ਸਮਝਿਆ ਸੀ। ਮੇਰੇ ਘਰ ਵਾਲੇ ਮੇਰੀ ਭਾਲ ਕਰ ਰਹੇ ਸਨ ਕਿਉਂਕਿ ਮੈਂ ਅਜੇ ਤੱਕ ਘਰ ਨਹੀਂ ਪਹੁੰਚੀ ਸੀ। ਫਿਰ ਜਦੋਂ ਮੈਂ ਉਹਨਾਂ ਨੂੰ ਮਿਲ ਗਈ ਤਾਂ ਮੈਂ ਉਹਨਾਂ ਨੂੰ ਸਭ ਕੁਝ ਦੱਸ ਦਿੱਤਾ। ਉਹਨਾਂ ਨੇ ਜਦੋਂ ਮੇਰੀ ਇਹ ਗੱਲ ਸੁਣੀ ਅਤੇ ਲੜਕੇ ਦੀ ਹਾਲਤ ਦੇਖੀ ਅਤੇ ਫਿਰ ਇਹ ਪਤਾ ਲੱਗ ਗਿਆ ਕਿ ਉਸ ਦੇ ਕਾਰਨ ਹੀ ਉਹਨਾਂ ਦੀ ਬੇਟੀ ਦੀ ਜ਼ਿੰਦਗੀ ਅਤੇ ਇੱਜ਼ਤ ਬਚੀ ਹੈ, ਤਾਂ ਉਹ ਵੀ ਬਹੁਤ ਜ਼ਿਆਦਾ ਪਰੇਸ਼ਾਨ ਹੋ ਗਏ ਸਨ। ਜਦੋਂ ਦਿਨੇਸ਼ ਘਰ ਆ ਗਿਆ ਤਾਂ ਮੈਂ ਆਪਣੀ ਮਾਂ ਨੂੰ ਦੱਸ ਦਿੱਤਾ ਸੀ ਕਿ ਮੈਂ ਉਸ ਦੇ ਨਾਲ ਵਿਆਹ ਕਰਨਾ ਚਾਹੁੰਦੀ ਹਾਂ ਅਤੇ ਉਸ ਦੇ ਨਾਲ ਪਿਆਰ ਕਰਦੀ ਹਾਂ। ਸਾਡੇ ਪਰਿਵਾਰ ਦੇ ਵਿੱਚ ਕਦੇ ਵੀ ਕਿਸੇ ਨੇ ਆਪਣੀ ਮਰਜ਼ੀ ਦੇ ਨਾਲ ਵਿਆਹ ਨਹੀਂ ਕੀਤਾ ਸੀ, ਪਰ ਮੇਰੇ ਮਾਂ-ਬਾਪ ਨੇ ਮੇਰੀ ਗੱਲ ਮੰਨੀ ਅਤੇ ਸਾਰੇ ਭਰਾ ਭੈਣਾਂ ਨੇ ਵੀ ਮੇਰਾ ਹੀ ਸਾਥ ਦਿੱਤਾ। ਵੈਸੇ ਤਾਂ ਅਸੀਂ ਲੜਦੇ ਝਗੜਦੇ ਰਹਿੰਦੇ ਸੀ, ਪਰ ਆਖਰੀ ਸਮੇਂ ਦੇ ਵਿੱਚ ਭਰਾ ਭੈਣ ਹੀ ਕੰਮ ਆਏ ਉਹਨਾਂ ਨੇ ਕਿਹਾ ਕਿ ਜੇਕਰ ਸਾਡੀ ਭੈਣ ਦੀ ਖੁਸ਼ੀ ਇਸ ਦੇ ਵਿੱਚ ਹੈ ਤਾਂ ਉਸ ਦਾ ਵਿਆਹ ਉਸ ਦੇ ਨਾਲ ਹੀ ਕਰਵਾ ਦਿੱਤਾ ਜਾਵੇ, ਕਿਉਂਕਿ ਜੇਕਰ ਇਹੀ ਖੁਸ਼ ਨਹੀਂ ਰਹੇਗੀ ਤਾਂ ਅਸੀਂ ਸਾਰੇ ਕਿਵੇਂ ਖੁਸ਼ ਰਹਾਂਗੇ। ਅਤੇ ਇਸ ਤਰ੍ਹਾਂ ਮੇਰੀ ਅਤੇ ਦਿਨੇਸ਼ ਦਾ ਵਿਆਹ ਪੱਕਾ ਹੋ ਗਿਆ। ਦੋ ਮਹੀਨਿਆਂ ਬਾਅਦ ਸਾਡਾ ਦੋਨਾਂ ਦਾ ਵਿਆਹ ਸੀ, ਪਰ ਅਸੀਂ ਇਹ ਗੱਲ ਕਿਸੇ ਨੂੰ ਵੀ ਨਹੀਂ ਦੱਸੀ ਸੀ। ਵਿਆਹ ਇਸ ਕਰਕੇ ਕਰ ਰਹੇ ਸੀ ਕਿ ਗੱਲ ਪੱਕੀ ਹੋ ਜਾਵੇ, ਅਜੇ ਸਾਡੇ ਫਾਈਨਲ ਪੇਪਰ ਹੋਣੇ ਬਾਕੀ ਸਨ। ਸਾਡਾ ਵਿਆਹ ਬਹੁਤ ਹੀ ਸਾਦੇ ਤਰੀਕੇ ਨਾਲ ਕਰਾਇਆ ਗਿਆ ਸੀ ਅਤੇ ਕਿਹਾ ਗਿਆ ਸੀ ਕਿ ਪਾਰਟੀ ਬਹੁਤ ਧੂਮ-ਧਾਮ ਦੇ ਨਾਲ ਕਰਾਂਗੇ। ਹੁਣ ਅਸੀਂ ਦੋਵੇਂ ਇਕੱਠੇ ਬੈਠਦੇ ਹਾਂ, ਇਕੱਠੇ ਗੱਲਾਂ ਕਰਦੇ ਹਾਂ, ਹੱਸਦੇ ਮੁਸਕਰਾਉਂਦੇ ਹਾਂ। ਕਿਸੇ ਨੂੰ ਵੀ ਨਹੀਂ ਪਤਾ ਕਿ ਅਸੀਂ ਪਤੀ ਪਤਨੀ ਹਾਂ। ਸਾਰੇ ਲੋਕ ਇਹੀ ਸਮਝਦੇ ਸਨ ਕਿ ਸ਼ਾਇਦ ਅਸੀਂ ਇੱਕ ਰਿਸ਼ਤੇ ਦੇ ਵਿੱਚ ਹਾਂ ਅਤੇ ਸਾਨੂੰ ਇਸ ਗੱਲ ਤੇ ਬਹੁਤ ਹਾਸੀ ਆਉਂਦੀ ਸੀ। ਵਿਨੋਦ ਅਤੇ ਉਸ ਦੇ ਦੋਸਤਾਂ ਦੇ ਬਾਰੇ ਅਸੀਂ ਪ੍ਰਿੰਸੀਪਲ ਨੂੰ ਸ਼ਿਕਾਇਤ ਕੀਤੀ ਸੀ। ਉਹਨਾਂ ਨੇ ਉਹਨਾਂ ਨੂੰ ਸਕੂਲ ਦੇ ਵਿੱਚੋਂ ਕੱਢ ਦਿੱਤਾ ਸੀ ਅਤੇ ਇੱਕ ਨੋਟਿਸ ਵੀ ਦਿੱਤਾ ਸੀ, ਜਿਸ ਦੇ ਨਾਲ ਤਿੰਨ ਸਾਲਾਂ ਦੇ ਲਈ ਨਾ ਤਾਂ ਉਹ ਇਸ ਸਕੂਲ ਦੇ ਵਿੱਚ ਐਡਮਿਸ਼ਨ ਲੈ ਸਕਦੇ ਸੀ ਅਤੇ ਨਾ ਹੀ ਕੋਈ ਹੋਰ ਸਕੂਲ ਉਹਨਾਂ ਨੂੰ ਐਡਮਿਸ਼ਨ ਦੇ ਸਕਦਾ ਸੀ। ਅਸੀਂ ਦੋਹਾਂ ਨੇ ਸਕੂਲ ਦਾ ਆਖਰੀ ਸਾਲ ਬਹੁਤ ਹੀ ਚੰਗੇ ਦੋਸਤਾਂ ਦੀ ਤਰ੍ਹਾਂ ਬਿਤਾਇਆ। ਸਕੂਲ ਪੂਰਾ ਹੋ ਜਾਣ ਤੋਂ ਬਾਅਦ ਦਿਨੇਸ਼ ਮੈਨੂੰ ਮੇਰੇ ਘਰ ਤੋਂ ਵਿਦਾ ਕਰਕੇ ਲੈ ਜਾਣ ਦੇ ਲਈ ਆ ਗਿਆ। ਉਹ ਮੇਰੀ ਜ਼ਿੰਦਗੀ ਦਾ ਸਭ ਤੋਂ ਚੰਗਾ ਦਿਨ ਸੀ ਅਤੇ ਅੱਜ ਇਸ ਗੱਲ ਨੂੰ ਦੋ ਸਾਲ ਹੋ ਗਏ ਹਨ। ਇਸ ਤਰ੍ਹਾਂ ਲੱਗਦਾ ਹੈ ਕਿ ਕੱਲ੍ਹ ਹੀ ਸਾਡਾ ਵਿਆਹ ਹੋਇਆ ਹੈ। ਉਹ ਥੋੜ੍ਹਾ ਜਿਹਾ ਵੀ ਨਹੀਂ ਬਦਲਿਆ। ਉਹ ਕਹਿੰਦਾ ਹੈ ਕਿ ਮੈਂ ਕਿਵੇਂ ਬਦਲ ਸਕਦਾ ਹਾਂ, ਮੈਨੂੰ ਤਾਂ ਤੁਹਾਡੇ ਨਾਲ ਹੋਰ ਜ਼ਿਆਦਾ ਪਿਆਰ ਹੋਣ ਲੱਗਿਆ ਹੈ, ਇੰਨਾ ਜ਼ਿਆਦਾ ਪਿਆਰ ਹੋਣ ਲੱਗਿਆ ਹੈ ਕਿ ਦੱਸ ਨਹੀਂ ਸਕਦਾ। ਅਸੀਂ ਦੋਵੇਂ ਇਕੱਠੇ ਹਾਂ ਅਤੇ ਬਹੁਤ ਜ਼ਿਆਦਾ ਖੁਸ਼ ਹਾਂ। ਤਾਂ ਦੋਸਤੋ, ਅੱਜ ਦੀ ਸਾਡੀ ਇਹ ਕਹਾਣੀ ਸੀ, ਤੁਹਾਨੂੰ ਇਹ ਕਿਸ ਤਰ੍ਹਾਂ ਦੀ ਲੱਗੀ? ਜੇਕਰ ਕਹਾਣੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ, ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।